ਇਹ ਰਿਸ਼ਵਤ ਚੱਲਦੀ ਨਹੀਂ ਗੀ ਤੇ ਆ ਜਿਹੜੇ ਵਿਜੀਲੈਂਸ ਵਾਲੇ ਫੜਦੇ ਆ, ਕਿੱਥੋਂ ਫੜਦੇ ਆ? ਇੱਥੇ ਫੜਦੇ ਆ। ਥੋੜੇ ਦਿਨ ਪਹਿਲਾਂ ਸ਼ਾਇਦ ਮੇਰੇ ਖਿਆਲ ਨਾਲ ਤਰਨਤਾਰਨ ਨੇ ਇੱਕ ਐਸਐਮਓ ਕਿਹਦਾ ਫੜਿਆ ਤੇ ਉਹ ਕਿੱਥੋਂ ਫੜਿਆ ਗਿਆ? ਰਿਸ਼ਵਤ ਚੱਲਦੀ ਹੈ ਤੇ ਫਿਰ ਇਹ ਛੱਬੀਆਂ ਜਾਲੀ ਬਣਦੀਆਂ ਇੱਥੇ ਤੇ ਇੱਥੇ ਤੇ ਮਰਿਆਂ ਦੇ ਸਰਟੀਫਿਕੇਟ ਲੈਣ ਵਾਸਤੇ ਨਾ, ਡੈਥ ਸਰਟੀਫਿਕੇਟ, ਉਹਦੇ ਵੀ ਪੈਸੇ ਦਿੱਤੇ ਜਾਂਦੇ ਆ। ਤੇ ਵਿਕਾਸ ਇੱਥੋਂ ਹੀ ਝਲਕ ਮਾਰਦਾ ਵਾ ਵੀ ਕਿੰਨਾ ਕੁ ਵਿਕਾਸ ਆ। ਬਾਕੀ ਜਿਹੜਾ ਵਾ ਵੇਖਿਆ ਜਾਏ ਤੇ ਪਿੰਡਾਂ ਦੇ ਵਿੱਚ ਜਿਹੜੇ ਲੋਕ ਕੱਚਿਆਂ ਘਰਾਂ ਦੇ ਵਿੱਚ ਆ ਜਾਂ ਕਈ ਬੇਘਰੇ ਤੁਰੇ ਫਿਰਨ ਡਏ ਆ, ਤੇ ਉਹ ਮੈਂ ਚੌਵੀ ਨੌ ਦੋ ਹਜ਼ਾਰ ਇੱਕੀ ਨੂੰ ਜਿਹੜਾ ਹੀ ਇੱਕ ਲੈਟਰ ਵੀ ਸਰਕਾਰ ਦਾ ਕਾਂਗਰਸ ਦਾ ਜਾਰੀ ਹੋਇਆ ਸੀ ਵੀ ਅਸੀਂ ਜਿਹੜਾ ਵਾ ਪਲਾਟ ਦੇਵਾਂਗੇ। ਕੀ ਪਲਾਟ ਕੱਟੇ ਆ? ਕੀ ਇਹਨਾਂ ਦੇ ਧਿਆਨ 'ਚ ਨਹੀਂ ਗਿਆ? ਕਿੰਨੇ ਯਕੀਨਨ ਬਣਾਉਣਾ ਹੈ? ਸ਼ਾਇਰ ਲਿਖਦਾ, ਆਂਦਾ, कुछ सोते में कट गई, कुछ गुनाहों में कट गई, कुछ रोते में कट गई, कुछ आहों में कट गई, मंजिल पे चलने वाले मंजिल पे जा लगे, राहें बदलने वालों की राहों में कट गई। ਆਂਦਾ ਜਿਹੜੇ ਮੰਜ਼ਿਲ ਤੇ ਚੱਲਣ ਵਾਲੇ ਸੀ ਉਹਦੇ ਮੰਜ਼ਿਲ ਤੇ ਪਹੁੰਚ ਗਏ ਤੇ ਰਸ- ਦੂਜਿਆਂ ਦੀ ਰਸਤੇ 'ਚ ਹੀ ਕੱਟ ਗਈ। ਸੋ ਆਮ ਪਬਲਿਕ ਦੀ ਜਿਹੜੀ ਜ਼ਿੰਦਗੀ ਆ, ਜੋ ਜੀਵਨ ਆ, ਉਹ ਰਸਤਿਆਂ 'ਚ ਹੀ ਕੱਟਦਾ ਜਾ ਰਿਹਾ, ਬਤੀਤ ਹੁੰਦਾ ਜਾ ਰਿਹਾ ਵਾ। ਕਦੀ ਕੋਈ ਸਰਕਾਰ ਆ ਗਈ, ਕਦੀ ਕੋਈ ਆ ਗਈ, ਕਦੀ ਕਿਸੇ ਨੇ ਸਬਜ਼ ਬਾਗ ਵਿਖਾਇਆ ਤੇ ਉਹਨਾਂ ਨੂੰ ਜਿਹੜਾ ਵਾ ਵਾਅਦੇ ਕੀਤੇ ਤੇ ਉਹ ਉੱਥੇ ਤੱਕ ਹੀ ਸੀਮਤ ਰਹਿ ਗਏ। ਸ਼ਰੇਆਮ ਜਿਹੜੀਆਂ ਵਾ ਉਹ ਲੁੱਟਾਂ ਖੋਹਾਂ ਵੀ ਹੋ ਰਹੀਆਂ ਵਾ। ਤੇ ਵੀ ਤੁਹਾਡਾ ਕਹਿਣਾ ਬਿਲਕੁਲ ਸੱਚ ਆ ਕਿ ਬੰਦੇ ਦਾ ਕੋਈ ਭਰੋਸਾ ਨਹੀਂ ਗਾ ਵੀ ਮੈਂ ਗਿਆ ਵਾਂ ਤੇ ਸ਼ਾਮ ਨੂੰ ਵਾਪਸ ਜਿਹੜਾ ਵਾ ਸਹੀ ਸਲਾਮਤ ਪਹੁੰਚ ਜੂ ਕਿ ਨਹੀਂ ਪਹੁੰਚ ਜੂ। ਕਿਸੇ ਦਾ ਮੋਟਰਸਾਈਕਲ ਖੋਹ ਲਿਆ, ਕਿਸੇ ਦੀ ਵਾਲੀ ਲਾਹ ਲਈ, ਕਿਸੇ ਦਾ ਕੁਛ, ਕਿਸੇ ਦਾ ਕੁਛ। ਇਹ ਕੰਮ ਜਿਹੜੇ ਆਮ ਬਣ ਚੁੱਕੇ ਆ ਤੇ ਇੱਥੇ ਜਿਹੜਾ ਵਾ ਪ੍ਰਸ਼ਾਸਨ ਨੂੰ ਸਖਤੀ ਵਰਤਣੀ ਚਾਹੀਦੀ ਆ। ਮੇਰਾ ਪੇਟ ਕੱਟ ਕੇ ਉਹਦੇ ਵਿੱਚ ਐਨਲਜੈਸਿਕ ਪੰਪ ਇੰਪਲਾਂਟਡ ਕੀਤਾ, ਅਮਰੀਕਾ ਦੀ ਟੈਕਨੋਲੋਜੀ ਆ। ਉਹਦੇ ਵਿੱਚ ਸੌ ਡੇਢ ਸੌ ਇੰਜੈਕਸ਼ਨ ਮੋਰਫਿਨ ਦਾ ਭਰਦੇ, ਜਿਹੜਾ ਬਹੁਤ ਤੇਜ਼ ਨਸ਼ਾ ਵਾ। ਤੇ ਬੈਕਲੋਫਿਨ ਭਰਦੇ ਸੀ ਹਰ ਸਾਲ ਬਾਅਦ, ਸ- ਦੋ ਸਾਲ ਬਾਅਦ। ਉਹ ਕਰਦੇ ਕਰਦੇ ਹੈਵੀ ਡੋਜ਼ ਹੁੰਦਾ ਗਿਆ, ਨਸ਼ੇ ਦੀ ਆਦਤ ਵੜ ਗਿਆ, ਹੈਬੀਚੁਅਲ ਹੋ ਗਿਆ। ਉੱਤੋਂ ਜਿਹੜੇ ਟ੍ਰੈਮਾਡੋਲ ਕੈਪਸੂਲ ਵੀ, ਉਹ ਵੀ ਮੈਨੂੰ ਜਿਹੜੇ ਡਾਕਟਰ ਦਿੰਦੇ ਸੀ ਕਿਉਂ ਮੈਂ ਪੇਨ ਜ਼ਿਆਦਾ ਹੈ। ਪਰ ਪੰਦਰਾਂ ਦੇ ਵਿੱਚ ਆ ਕੇ ਮੈਂ ਰਿਮੂਵ ਕਰਾ ਦਿੱਤੀ। ਦਰਦ ਮੇਰੇ ਅੱਜ ਵੀ ਬਰਕਰਾਰ ਹੋਣੀ ਆ ਬਹੁਤ, ਪਰ ਕੀ ਆ ਕਿ ਮੈਂ ਵੀ ਛੱਡਿਆ ਸਭ ਕੁਝ, ਤੁਹਾਡੇ ਸਾਹਮਣੇ ਤੁਰਿਆ ਬੈਠਾ ਵਾਂ, ਕੋਈ ਗਲਤ ਕੰਮ ਨਹੀਂ ਕਰਦਾ। ਜੇ ਅਸੀਂ ਨਸ਼ਾ ਚਾਹੀਏ ਛੱਡਣਾ ਤੇ ਜਿਹੜਾ ਵਾ ਉਹ ਛੱਡ ਸਕਦੇ ਆ।
ਸਤਿ ਸ਼੍ਰੀ ਅਕਾਲ ਜੀ, ਖਬਰ ਹੁਣ ਤੱਕ ਚੈਨਲ ਨਾਲ ਤੁਸੀਂ ਜੁੜੇ ਹੋ, ਮੈਂ ਹਾਂ ਕੁਲਦੀਪ ਸੰਦੀਪਾ। ਲੋਕ ਸਭਾ ਚੋਣਾਂ ਦਾ ਬਿਗਲ ਵੱਜਦਾ ਹੀ ਹਰੇਕ ਪਾਰਟੀ ਆਪੋ ਆਪਣੇ ਜਿਹੜੇ ਦਾਅਵੇ ਆ ਉਹ ਪੇਸ਼ ਕਰਨਾ ਪੈਂਦੀ ਆ ਵੀ ਅਸੀਂ ਫਲਾਣਾ ਕੰਮ ਕਰਾਂਗੇ, ਢਮਕਾਣਾ ਕੰਮ ਕਰਾਂਗੇ, ਲੋਕਾਂ ਨੂੰ ਸਹੂਲਤ ਦੇਵਾਂਗੇ, ਲੋਕਾਂ ਨੂੰ ਆਹ ਰਾਹਤਾਂ ਦੇਵਾਂਗੇ। ਲੇਕਿਨ ਜ਼ਮੀਨੀ ਪੱਧਰ ਤੇ ਜਦੋਂ ਅਸੀਂ ਜਾਂਦੇ ਹਾਂ ਤਾਂ ਲੋਕਾਂ ਦੇ ਜੋ ਵਿਚਾਰ ਸੁਣਦੇ ਆ ਤਾਂ ਪਤਾ ਲੱਗਦਾ ਵਾ ਵੀ ਜਿਹੜੇ ਇਹ ਦਾਅਵੇ ਆ ਇਹ ਸਿਰਫ ਚੋਣ ਚੋਣਾਂ ਤੱਕ ਹੀ ਸੀਮਿਤ ਰਹਿੰਦੇ, ਉਸ ਤੋਂ ਬਾਅਦ ਨਾ ਤਾਂ ਕੋਈ ਭਰਾ ਮਿਲਦਾ ਤੇ ਨਾ ਕੋਈ ਭੈਣ ਮਿਲਦੀ ਆ। ਇਹ ਜਿਹੜੇ ਦਾਅਵੇ ਹੁੰਦੇ ਆ ਸਿਰਫ ਖਿਆਲੀ ਦਾਅਵੇ ਰਹਿ ਜਾਂਦੇ ਆ। ਅੱਜ ਲੋਕ ਸਭਾ ਹਲਕਾ ਖਡੂਰ ਸਾਹਿਬ ਪਹੁੰਚੇ ਆ, ਸਾਡੇ ਨਾਲ ਇਸ ਟਾਈਮ ਤੇ ਸਮਾਜ ਸੇਵੀ ਬਾਬਾ ਜੀ ਬੈਠੇ ਨੇ, ਬਾਬਾ ਪਰਮਜੀਤ ਸਿੰਘ, ਭਾਈ ਪਰਮਜੀਤ ਸਿੰਘ ਜੀ ਮਹਾਂਕਾਲ ਜਿਨ੍ਹਾਂ ਨੂੰ ਜਾਣਿਆ ਜਾਂਦਾ, ਜਿਹੜੇ ਸਮਾਜ ਸੇਵੀ ਸੋਸ਼ਲ ਵਰਕ ਕਰਦੇ ਆ, ਹਮੇਸ਼ਾ ਗਰੀਬਾਂ ਤੇ ਮਜਲੂਮਾਂ ਦੀ ਬਾਂਹ ਫੜਦੇ ਆ ਤੇ ਉਹਨਾਂ ਦੀ ਜਿਹੜੀ ਆਵਾਜ਼ਾਂ ਤੱਕ ਸਰਕਾਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਆ, ਜੱਦੋ ਜਹਿਦ ਵਿੱਚ ਰਹਿੰਦੇ ਆ। ਆਮ ਤੁਸੀਂ ਲੋਕੀ ਵੇਖਿਓਗੇ ਕੋਈ ਚਿੱਟੇ ਕੱਪੜੇ ਵਿੱਚ ਸਮਾਜ ਸੇਵਾ ਕਰਦਾ ਵਾ, ਲੇਕਿਨ ਇੱਕ ਸੰਪੂਰਨ ਬਾਣੇ ਵਿੱਚ ਸਮਾਜ ਸੇਵਾ ਦਾ ਇੱਕ ਪਹਿਲਾ ਵੀਡੀਓ ਲੈ ਕੇ ਤਾਂ ਸਾਹਮਣੇ ਆਇਆ ਵੀ ਇੱਕ ਸਮਾਜ ਸੇਵੀ ਬਾਬਾ ਜੀ ਜਿਹੜੇ ਕਿ ਪੂਰਨ ਨਿਹੰਗ ਸਿੰਘ ਦੇ ਬਾਣੇ 'ਚ ਰਹਿੰਦੇ ਆ ਤੇ ਲੋਕਾਂ ਦੀ ਸੇਵਾ 'ਚ ਤਤਪਰ ਰਹਿੰਦੇ ਆ। ਕਿਸੇ ਵੇਲੇ ਵੀ ਬਾਬਾ ਜੀ ਨੂੰ ਯਾਦ ਕਰ ਲਓ, ਬਾਬਾ ਜੀ ਹਮੇਸ਼ਾ ਹਾਜ਼ਰ ਰਹਿੰਦੇ ਆ। ਆਓ ਅੱਜ ਬਾਬਾ ਜੀ ਦਾ ਸਵਾਗਤ ਕਰਦੇ ਹਾਂ। ਨਾਲ ਸਾਡੇ ਭਾਈ ਸਾਹਿਬ ਨਾਲ ਵੀਰ ਜੀ ਬੈਠੇ ਨੇ ਜਿਹੜੇ ਇੱਥੋਂ ਦੇ ਨਾਲ ਰਹਿਣ ਵਾਲੇ ਖਡੂਰ ਸਾਹਿਬ ਦੇ। ਸਾਰੀ ਗੱਲਾਂ ਪਤਾ ਕਰਾਂਗੇ ਵੀ ਲੋਕ ਸਭਾ ਚੋਣਾਂ ਆ ਰਹੀਆਂ ਵਾ, ਕਿਸ ਤਰ੍ਹਾਂ ਦਾ ਉਮੀਦਵਾਰ ਹੋਣਾ ਚਾਹੀਦਾ ਵਾ ਤੇ ਕਿਸ ਤਰ੍ਹਾਂ ਦੀ ਸਰਕਾਰ ਹੋਣੀ ਚਾਹੀਦੀ ਆ ਤੇ ਕਿਹੜੇ ਕਿਹੜੇ ਮੁੱਦੇ ਆ ਜਿਹੜੇ ਇਸ ਖਡੂ ਖਡੂਰ ਸਾਹਿਬ 'ਚ ਰਹਿ ਗਏ ਆ। ਬਾਬਾ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ
ਬਾਬਾ ਜੀ, ਬਹੁਤ ਬਹੁਤ ਸਵਾਗਤ ਸਾਡੇ ਚੈਨਲ ਤੁਹਾਡਾ ਜੀ।
ਆਪ ਜੀ ਦਾ ਵੀ ਜੀ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਜੀ ਆਇਆਂ ਨੂੰ ਆਪ ਜੀ ਨੂੰ।
ਬਾਬਾ ਜੀ, ਆਮ ਹੀ ਅਹ, ਵੇਖਦੇ ਆ ਕੋਈ ਮੋਹਤਬਰ ਬੰਦਾ ਜਾਂ ਕੋਈ ਸਮਾਜ ਸੇਵੀ ਹੁੰਦਾ ਵਾ, ਚਿੱਟੇ ਕੱਪੜਿਆਂ 'ਚ ਹੁੰਦਾ ਵਾ, ਲੇਕਿਨ ਪਹਿਲੀ ਵਾਰ ਅਸੀਂ ਵੀਡੀਓ ਕਰਨ ਲੱਗੇ ਆ, ਤੁਸੀਂ ਇੱਕ ਨਿਹੰਗ ਬਾਣੇ ਵਿੱਚ ਰਹਿੰਦੇ ਹੋ ਤੇ ਲੋਕਾਂ ਦੀ ਆਵਾਜ਼ਾਂ ਉਠਾਉਂਦੇ ਰਹਿੰਦੇ ਹੋ। ਕਿਹੜੀਆਂ ਕਿਹੜੀਆਂ ਲੋਕ ਜਿਹੜੇ ਤੁਹਾਨੂੰ ਆ ਕੇ ਮਿਲਦੇ ਆ ਤੇ ਕਿਹੜੀਆਂ ਕਿਹੜੀਆਂ ਜਿਹੜੀਆਂ ਅੱਜ ਤੱਕ ਜਿਹੜੀਆਂ ਤੁਸੀਂ ਮੁਸ਼ਕਲਾਂ ਲੋਕਾਂ ਦੀਆਂ ਹੱਲ ਕਰ ਚੁੱਕੇ ਹੋ?
ਦੇਖੋ ਵੀਰ ਜੀ, ਜਿਹੜਾ ਨਾ ਦਰਅਸਲ ਸਾਨੂੰ ਗੁਰੂ ਸਾਹਿਬਾਨ ਦਾ ਜਿਹੜਾ ਵਾ ਦਿੱਤਾ ਹੋਇਆ ਬਾਣਾ ਵਾ, ਉਹਨੂੰ ਜ਼ਰੂਰ ਗ੍ਰਹਿਣ ਕਰਨਾ ਚਾਹੀਦਾ ਵਾ। ਖੈਰ, ਹਰ ਕਿਸੇ ਦੀ ਆਪਣੀ ਆਪਣੀ ਦੂਜੀ ਸੋਚ ਆ, ਸਮੇਂ ਨਾਲ ਚੱਲ ਰਿਹਾ ਵਾ। ਸਤਿਗੁਰਾਂ ਦਾ ਬਚਨ ਹੈ, ਜੋਗ ਨਾ ਭਗਵੇਂ ਕੱਪੜੇ, ਜੋਗ ਨਾ ਮੈਲੇ ਵੇਸ, ਨਾਨਕ ਘਰ ਬੈਠਿਆਂ ਜੋਗ ਪਾਈਏ ਸਤਿਗੁਰ ਕੇ ਉਪਦੇਸ਼, ਹੈ ਕਿ ਨਹੀਂ? ਤੇ ਮੈਂ ਪਹਿਲਾਂ ਆਰਮੀ ਦੇ ਵਿੱਚ ਸਰਵਿਸ ਕਰਦਾ ਸੀ, ਆਰਮੀ ਮੈਡੀਕਲ ਕੋਰ 'ਚ, ਤੇ ਹੁਣ ਮੈਂ ਇੱਥੇ ਆਇਆ। ਪਹਿਲਾਂ ਆਰਮੀ ਦੀ ਵਰਦੀ, ਹੁਣ ਗੁਰੂ ਸਾਹਿਬ ਦੀ ਦਿੱਤੀ ਹੋਈ ਬਾਣਾ ਵਾ ਵਰਦੀ ਹੈ।
ਇਹ ਕਹਿ ਸਕਦੇ ਆ ਵੀ ਅਹ, ਸਰੀਰ ਉਹੀ ਆ, ਵਰਦੀ ਸਿਰਫ ਚੇਂਜ ਹੋਈ ਆ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਅੱਛਾ, ਅਸੀਂ ਵੇਖਿਆ ਵਾ, ਆਮ ਹੀ ਵੇਖਿਆ ਤੁਸੀਂ ਕਚਹਿਰੀਆਂ 'ਚ, ਅਹ, ਤਹਿਸੀਲਾਂ ਵਿੱਚ ਬੈਠੇ ਲੋਕਾਂ ਦਾ ਇਹ ਕੋਈ ਨਾ ਕੋਈ ਤਾਂ ਕੋਈ ਗਰੀਬ ਵਰਗ ਦਾ ਲੋਕ ਹੁੰਦਾ, ਮਜ਼ਲੂਮ ਹੁੰਦੇ, ਉਹਨਾਂ ਤੇ ਤੁਸੀਂ ਮਦਦ ਕਰਦੇ ਰਹਿੰਦੇ ਹੋ। ਕਿ ਕਿਹੜੀ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਜੇ ਲੋਕ ਹੈ ਤੇ ਉਹਨਾਂ ਨੂੰ ਕਿਹੜੀ ਕਿਹੜੀ ਚੀਜ਼ਾਂ ਦੀ ਘਾਟ ਹੈਗੀ ਹੈ?
ਦੇਖੋ ਵੀਰ ਜੀ, ਮੈਂ ਦੱਸਣਾ ਚਾਹੁੰਦਾ ਕਿ ਹੁਣ ਮੈਂ ਮੌਜੂਦਾ ਕਾਨੂੰਨੀ ਸੇਵਾਵਾਂ ਅਥਾਰਟੀ ਜ਼ਿਲ੍ਹਾ ਕੋਟ ਤਰਨਤਾਰਨ ਜਿਹੜਾ ਵਾ, ਉੱਥੇ ਮੈਂ ਪੀ ਐਲ ਵੀ ਵੀ ਹਾਂ।
ਹੂੰ।
ਤੇ ਲੋਕਾਂ ਦੇ ਵਿੱਚ ਵਿਚਰੀਦਾ ਵਾ, ਜਿੱਥੇ ਬਹੁਤ ਸਾਰੇ, ਇੱਕ ਮੁੱਦਾ ਨਹੀਂ, ਬਹੁਤ ਸਾਰੇ ਆ, ਆ ਸੀਵਰਾਂ ਦੇ, ਬਿਜਲੀ ਦਾ, ਬੈਂਕਾਂ ਦੇ, ਮਤਲਬ ਬੇਅੰਤੀ ਲੋਕਾਂ ਦੀਆਂ ਮੁਸ਼ਕਲਾਂ, ਹਰ ਕਿਸੇ ਦੀ ਆਪਣੀ ਆਪਣੀ ਅਲੱਗ-ਅਲੱਗ ਜਿਹੜੀ ਆ ਮੁਸ਼ਕਲ ਹੁੰਦੀ ਆ। ਤੇ ਉਸੇ ਹਿਸਾਬ ਦੇ ਨਾਲ ਵੇਖੀਦਾ ਵੀ ਕਿਹੜੀ ਕਿਸੇ ਨੂੰ ਪ੍ਰੋਬਲਮ ਆ ਤੇ ਉਸ ਸੰਬੰਧਿਤ ਮਹਿਕਮਿਆਂ ਤੱਕ ਜਿਹੜਾ ਵਾ ਉਹ ਪਹੁੰਚਾਈਦਾ ਵਾ ਉਹਦੀ ਆਵਾਜ਼ ਨੂੰ, ਉਹਨੂੰ ਰਾਹ ਦੱਸ ਕੇ ਵੀ ਤੁਸੀਂ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਕਰ ਦਿਓ।
ਬਾਬਾ ਜੀ, ਜਦੋਂ ਵੀ ਵੋਟਾਂ ਆਉਂਦੀਆਂ, ਭਾਵੇਂ ਪੰਚਾਇਤਾਂ ਦੀਆਂ, ਭਾਵੇਂ ਵਿਧਾਨ ਸਭਾ ਦੇ, ਭਾਵੇਂ ਲੋਕ ਸਭਾ ਦੀਆਂ, ਜਿਹੜੇ ਪਿੰਡਾਂ ਦੇ ਲੋਕ ਆ ਉਹ ਸਿਰਫ ਗਲੀਆਂ ਨਾਲੀ ਦੀ ਗੱਲ ਕਰਦੇ ਨੇ ਵੀ ਸਾਡੇ ਪਿੰਡ ਦੀ ਗਲੀ ਨਹੀਂ ਬਣੀ ਆ, ਸਰਪੰਚ ਨੇ ਆਹ ਨਹੀਂ ਕੀਤਾ, ਛੱਪੜ ਦੀ ਸਫਾਈ ਨਹੀਂ ਕਰਾਈ। ਜਿਹੜੇ ਬਾਕੀ ਹੱਕਾਂ ਦੇ ਬਾਰੇ ਉਹਨਾਂ ਬਾਰੇ ਜਾਣਕਾਰੀ ਕਿਉਂ ਨਹੀਂ ਰੱਖਦੇ?
ਬਿਲਕੁਲ ਵੀਰ ਜੀ, ਇਹ ਬੜੀ ਵੱਡੀ ਘਾਟ ਆ ਕਿ ਸਿਰਫ ਔਰ ਸਿਰਫ ਜਿਹੜੇ ਲੋਕ ਨੇ ਉਹ ਗਲੀਆਂ ਨਾਲੀਆਂ ਤੱਕ ਹੀ ਸੀਮਤ ਰਹਿ ਗਏ ਨੇ। ਤੇ ਹਰ ਜਦੋਂ ਇਲੈਕਸ਼ਨ ਆਉਂਦੀ ਆ ਤੇ ਉਦੋਂ ਸਿਰਫ ਇਹੋ ਹੀ ਦੱਸਿਆ ਜਾਂਦਾ, ਸਾਡੀ ਗਲੀ ਟੁੱਟੀ ਆ ਉਹ, ਪਰ ਆਪਣੇ ਜਿਹੜੇ ਕਾਨੂੰਨੀ ਹੱਕ ਹੈ ਜਿਨ੍ਹਾਂ ਦੇ ਉਹਨਾਂ ਦੇ ਜੀਵਨ ਨਿਰਵਾਹ ਕਰਨ ਵਾਲੇ ਆ, ਉਹਨਾਂ ਪ੍ਰਤੀ ਉਹ ਨਹੀਂ ਗੱਲ ਕਰਦੇ। ਇਹ ਇੱਕ ਬੜੀ ਵੱਡੀ ਘਾਟ ਆ। ਪਰ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਹੁਣ ਦਰਅਸਲ ਮਾਨਯੋਗ ਸੁਪਰੀਮ ਕੋਰਟ ਦੀ ਗਾਈਡਲਾਈਨ ਆ, ਇਤਨਾ ਸੈਮੀਨਾਰ ਲੱਗਦੇ ਆ ਪਿੰਡਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਅਵੇਅਰ ਕਰੀਦਾ ਵੀ ਤੁਸੀਂ ਆਪਣੀ ਆਵਾਜ਼ ਕਿਵੇਂ ਉਠਾ ਸਕਦੇ ਜੇ, ਤੁਸੀਂ ਆਪਣੇ ਕਾਨੂੰਨੀ ਹੱਕਾਂ ਨੂੰ ਕਿਵੇਂ ਲੈ ਸਕਦੇ ਜੇ ਤੇ ਸੰਬੰਧਿਤ ਮਹਿਕਮਾ ਨਾ ਕਰੋ ਕਿਸ ਇਸ ਤਰ੍ਹਾਂ ਕਰਕੇ। ਤੇ ਇਹ ਤੁਹਾਡਾ ਕਹਿਣਾ ਬਿਲਕੁਲ ਸਹੀ ਹੈ ਵੀ ਲੋਕੀ ਦਰਅਸਲ ਜਾਗਰੂਕ ਨਹੀਂ ਗੇ ਥੋੜੇ ਵੀ।
ਕੀ ਹੋਣਾ ਚਾਹੀਦਾ ਲੋਕਾਂ ਨੂੰ, ਕੀ ਹੋਣਾ ਚਾਹੀਦਾ?
ਲੋਕਾਂ ਨੂੰ ਜਿਹੜੇ ਵਾ ਦਰਅਸਲ ਇਹ ਜਾਗਰੂਕ ਹੋਣਾ ਚਾਹੀਦਾ ਵਾ। ਤੇ ਚਾਹੀਦਾ ਤੇ ਅਸਲ ਦੇ ਵਿੱਚ ਇਹ ਆ ਵੀ ਜੇ ਕੋਈ ਇਮਾਨਦਾਰ ਹੋਵੇ ਜਿਹੜਾ ਮੋਹਤਬਾਰ ਆ ਤੇ ਉਹ ਲੋਕਾਂ ਨੂੰ ਜਿਹੜਾ ਵਾ ਉਹ ਤੋਂ ਜਾਣੂ ਕਰਾਵੇ। ਪਰ ਅੱਜ ਫਿਤਰਤ ਇਹ ਆ ਕਿ ਅਸਲ ਦੇ ਵਿੱਚ ਜਿਹੜਾ ਲੋਕ ਹੈ ਉਹ ਆਪਣੇ ਦੁੱਖ ਤੋਂ ਦੁਖੀ ਨਹੀਂ ਜਿੰਨਾ ਦੂਜੇ ਦੇ ਸੁੱਖ ਤੋਂ ਦੁਖੀ ਆ। ਇਹ ਸੋਚ ਬਣ ਚੁੱਕੀ ਆ ਵੀ ਜੇ ਮੈਂ ਅਗਲੇ ਨੂੰ ਕੋਈ ਰਾਹ ਦੱਸ ਦਿੱਤਾ, ਜਾਣਕਾਰੀ ਦੇ ਦਿੱਤੀ, ਉਹਨੇ ਇਕੱਲੇ ਨੇ ਭੱਜ ਕੇ ਕੰਮ ਕਰਾ ਲਿਆ ਤੇ ਫਿਰ ਮੇਰੀ ਵੜਤ ਕੀ ਰਹੂਗੀ, ਉਹਨੂੰ ਦੱਸਿਆ ਹੀ ਨਹੀਂ ਜਾਂਦਾ। ਤੇ ਲੋਕ ਉਲਝੇ ਪਏ ਆ ਵਿਚਾਰੇ, ਉੱਥੇ ਕੀ ਰਿੱਝੀ ਜਾਂਦੇ ਆ। ਦਫ਼ਤਰਾਂ 'ਚ ਜਾਓ, ਜਿਹੜੇ ਅਸਲ ਦੇ ਵਿੱਚ ਜਿਹੜੇ ਕਰਮਚਾਰੀ ਅਧਿਕਾਰੀ ਆ ਦਫ਼ਤਰਾਂ ਦੇ ਵਿੱਚ ਬੈਠੇ, ਉਹ ਤਨਖਾਹ ਲੈ ਰਹੇ, ਉਹਨਾਂ ਦਾ ਅਸਲ ਦੇ ਵਿੱਚ ਫਰਜ਼ ਤੇ ਇਹ ਆ ਕਿ ਉਹਨਾਂ ਨੂੰ ਚੰਗੀ ਤਰ੍ਹਾਂ ਗਾਈਡ ਕਰ ਦੇਣ ਕਿ ਤੁਸੀਂ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਕਰੋ ਜਾਂ ਆਹ ਡਾਕੂਮੈਂਟ ਲਿਆਓ, ਤੁਹਾਡਾ ਇਸ ਤਰ੍ਹਾਂ ਹੱਲ ਹੋ ਜਾਏਗਾ। ਪਰ ਉਹ ਜਿਹੜੇ ਆ ਉਹ ਵੀ ਮਲੀਨ ਹੋਏ ਬੈਠੇ ਆ, ਉਹ ਵੀ ਕਿਤੇ ਨਾ ਕਿਤੇ ਆਪਣੇ ਦੂਜੇ ਦੇ ਉੱਤੇ ਬੈਠੇ ਆ ਕਿ ਕੋਈ ਰਿਸ਼ਵਤਖੋਰੀ ਹੋਵੇ ਜਾਂ ਕਿਸੇ ਨੂੰ ਲੈ ਕੇ ਆਉਣ। ਫਿਰ ਸਤਿਗੁਰਾਂ ਦਾ ਇੱਕ ਬਚਨ ਆ, ਕਹਿੰਦੇ ਦਰਸ਼ਨ ਦੇਖਿਆ ਦਇਆ ਨਾ ਹੋਏ, ਲੈ ਦਿੱਤੇ ਬਿਨ ਰਹੇ ਨਾ ਕੋਈ, ਰਾਜਾ ਨਿਆਉ ਕਰੇ ਆ ਤੋਏ, ਕਹੇ ਖੁਦਾਏ ਨਾ ਮਾਨੇ ਕੋਈ। ਰੱਬ ਰੱਬ ਸਾਰੇ ਕਹਿੰਦੇ ਪਰ ਮੰਨਦਾ ਕੌਣ ਆ? ਕੋਈ ਨਹੀਂ ਮੰਨਦਾ।
ਜਿੱਦਾਂ ਸਰਕਾਰ ਨੇ ਕਿਹਾ ਵੀ ਰਿਸ਼ਵਤ ਖਤਮ ਕਰਤੀ ਹੈ, ਆਮ ਆਦਮੀ ਪਾਰਟੀ ਸਰਕਾਰ ਨੇ ਰਿਸ਼ਵਤ ਹੀ ਖਤਮ ਕਰਤੀ ਆ, ਕਿਸੇ ਵੀ ਸਰਕਾਰੀ ਦਫ਼ਤਰ ਜਦੋਂ ਤੁਹਾਨੂੰ ਰਿਸ਼ਵਤ ਬਗੈਰ ਕੰਮ ਹੋਊਗਾ, ਕੀ ਹੁਣ ਇਸ ਸਮੇਂ ਤੇ ਦੋ ਸਾਲ ਤੋਂ ਬਾਅਦ ਵੀ ਰਿਸ਼ਵਤ ਚੱਲਦੀ ਹੈ, ਕੰਮ ਹੁੰਦਾ ਰਿਸ਼ਵਤ ਬਗੈਰ?
ਵੀਰ ਜੀ, ਜੇ ਰਿਸ਼ਵਤ ਚੱਲਦੀ ਨਹੀਂ ਗੀ ਤੇ ਆ ਜਿਹੜੇ ਵਿਜੀਲੈਂਸ ਵਾਲੇ ਫੜਦੇ ਆ, ਕਿੱਥੋਂ ਫੜਦੇ ਆ? ਇੱਥੇ ਫੜਦੇ ਆ। ਥੋੜੇ ਦਿਨ ਪਹਿਲਾਂ ਸ਼ਾਇਦ ਮੇਰੇ ਖਿਆਲ ਨਾਲ ਤਰਨਤਾਰਨ ਨੇ ਇੱਕ ਐਸਐਮਓ ਕਿਹੜਾ ਫੜਿਆ ਤੇ ਉਹ ਕਿੱਥੋਂ ਫੜਿਆ ਗਿਆ? ਰਿਸ਼ਵਤ ਚੱਲਦੀ ਹੈ ਤੇ ਫਿਰ ਇਹ ਛੱਬੀਆਂ ਜਾਲੀ ਬਣਦੀਆਂ ਇੱਥੇ ਤੇ। ਇੱਥੇ ਤੇ ਮਰਿਆਂ ਦੇ ਸਰਟੀਫਿਕੇਟ ਲੈਣ ਵਾਸਤੇ ਨਾ, ਡੈਥ ਸਰਟੀਫਿਕੇਟ, ਉਹਦੇ ਵੀ ਪੈਸੇ ਦਿੱਤੇ ਜਾਂਦੇ ਆ ਵੀ ਮਤਲਬ ਉਹ ਵੀ ਬਣਾਉਣੀਆਂ ਜਨਮ ਦੇ ਸਰਟੀਫਿਕੇਟ ਦੇ। ਮਤਲਬ ਰਿਸ਼ਵਤਖੋਰੀ ਨਾ ਬੰਦ ਹੋਈ ਹੈ ਨਾ ਹੋ ਸਕਦੀ ਆ, ਕਿਉਂਕਿ ਇੱਕ ਤੇ ਉਹ ਲੈਣ ਵਾਲੇ ਤੇ ਲੈਂਦੇ ਲੈਂਦੇ ਜਿਹੜਾ ਹਰ ਬੰਦਾ ਉਹਦੀ ਵੀ ਇਹ ਸੋਚ ਬਣ ਗਈ ਕਿ ਪੈਸੇ ਦਿਓ ਤੇ ਕੰਮ ਕਰਾ ਲਓ।
ਅੱਛਾ ਬਾਬਾ ਜੀ, ਇਹ ਵੀ ਪਤਾ ਲੱਗਾ ਸੀ ਵੀ ਤੁਸੀਂ ਗੱਲ ਕਰਦੇ ਪਏ ਸੀ ਵੀ ਤੁਹਾਡੇ ਪਿਤਾ ਜੀ ਦੇ ਕਰੋਨਾ ਟੀਕੇ ਲੱਗ ਗਏ।
ਬਿਲਕੁਲ, ਉਹ ਜਿਹੜਾ ਵਾ ਉਹ ਵੀ ਹੋਇਆ ਕਿ ਜਿਹੜੇ ਕਰੋਨਾ ਦੇ ਵਿੱਚ ਨਾ ਮੈਂ ਸਰਵਾ ਕੀਤਾ ਤਰਨਤਾਰਨ ਆਪਣੇ ਖਡੂਰ ਸਾਹਿਬ ਤਹਿਸੀਲ ਦਾ ਸਾਰੀ ਦਾ, ਇਹੋ ਜਿਹੇ ਮੁੱਦੇ ਲੱਗੇ। ਜਿਹੜੀ ਮੈਨੂੰ ਲਿਸਟ ਮਿਲੀ ਸੀ ਮਾਨਯੋਗ ਅਦਾਲਤ ਵੱਲੋਂ, ਤੇ ਉਹਦੇ ਵਿੱਚ ਜਿਨ੍ਹਾਂ ਬੰਦਿਆਂ ਨੂੰ ਡੈਥ ਵਿਖਾ ਲਿਆ ਗਿਆ ਸੀ, ਉਹ ਬੰਦੇ ਜੀਂਦੇ ਸੀ। ਮੈਂ ਰਿਪੋਰਟ ਬਣਾ ਕੇ ਬਕਾਇਦਾ ਦਿੱਤੀ ਇੱਕ ਬੋਰਡ ਦੇ ਵਿੱਚ ਜੱਜ ਸਾਹਿਬ ਨੂੰ, ਤੇ ਜਿਹੜੇ ਬੰਦੇ ਮਤਲਬ ਜੀਂਦੇ ਕ- ਦੱਸੇ ਗਏ ਆ, ਉਹ ਉਹ ਬੰਦੇ ਡੈਥ ਹੋ ਚੁੱਕੀ। ਟੀਕਿਆਂ ਦੇ ਵਿੱਚ ਵੀ ਜਿਹੜਾ ਵਾ ਉਹ ਬੜਾ ਬ- ਧਾਂਦਲੀ ਹੋਈ ਆ ਕਿ ਬਹਿ ਕੇ ਇਤਨਾ ਹੀ ਲੱਗ ਗਏ ਤੇ ਉਹਨਾਂ ਦੇ ਸਰਟੀਫਿਕੇਟ ਨਹੀਂ ਇਸ਼ੂ ਕੀਤੇ ਗਏ, ਕਈਆਂ ਨੂੰ ਉਂਝ ਵੀ ਦਿੱਤੇ ਗਏ। ਇਹ ਵੀ ਇੱਕ ਵੱਡੀ ਧਾਂਦਲੀ ਆ ਵੀ ਜੇ ਜੇ ਉਹਨੂੰ ਕਿਤੇ ਨਾ ਕਿਤੇ ਘਪਲੇਬਾਜ਼ੀ ਤੇ ਆਇਆ ਨਾ, ਜੇ ਮਰਿਆ ਬੰਦਿਆਂ ਦੇ ਟੀਕੇ ਲੱਗ ਸਕਦੇ, ਉਹ ਕਿਸ ਤਰ੍ਹਾਂ ਲੱਗ ਗਏ, ਹੈਨਾ? ਟੀਕਿਆਂ ਦੇ ਵਿੱਚ ਵੀ ਘਪਲੇਬਾਜ਼ੀ ਘਪਲਾਬਾਜ਼ੀ ਤੇ ਹਰ ਥਾਂ ਦੇ ਉੱਤੇ ਹੈ।
ਹੁਣ ਵੋਟਾਂ ਆ ਰਹੀਆਂ, ਕਿਸ ਤਰ੍ਹਾਂ ਦੀ ਸਰਕਾਰ ਹੋਣੀ ਚਾਹੀਦੀ, ਕਿਸ ਤਰ੍ਹਾਂ ਐਮਪੀ ਹੋਣਾ ਚਾਹੀਦਾ?
ਵੇਖੋ ਜੀ, ਐਮਪੀ ਉਹ ਹੋਣਾ ਚਾਹੀਦਾ ਵਾ ਜਿਹੜਾ ਲੋਕਾਂ ਦੇ ਦੁੱਖ ਦਰਦ ਨੂੰ ਸਮਝੇ, ਸੁਣੇ ਤੇ ਉਹਨਾਂ ਦੀ ਭਲਾਈ ਦੇ ਕੰਮ ਕਰੇ, ਉਹਨਾਂ ਦੀਆਂ ਮੁਸ਼ਕਲਾਂ ਦਾ ਹੱਲ ਕਰੇ, ਇੱਥੇ ਵਿਕਾਸ ਕਰਾਵੇ, ਜਿਹੜਾ ਲੋਕ ਬੇਰੁਜ਼ਗਾਰ ਨੇ ਉਹਨਾਂ ਨੂੰ ਕੋਈ ਅਹ, ਰਿਜ਼ਕ ਮਿਲ ਸਕੇ, ਰੋਜ਼ ਕਾਰੋਬਾਰ ਮਿਲ ਸਕੇ, ਤੇ ਉਹੋ ਜਿਹਾ ਚਾਹੀਦਾ ਵਾ। ਇਹ ਨਹੀਂ ਆ ਕਿ ਸਿਰਫ ਜਾ ਕੇ ਅਹ, ਜਿਹੜਾ ਬਣ ਗਿਆ ਜਾਂ ਤੇ ਉਹਨੇ ਉੱਥੇ ਪਹੁੰਚਣਾ ਹੀ ਨਹੀਂਗਾ, ਤੇ ਜੇ ਪਹੁੰਚਿਆ ਤੇ ਉੱਥੇ ਹੋਰ ਹੋਰ ਗੱਲਾਂ ਕਰ ਗਿਆ, ਸਿਰਫ ਜ਼ਿਆਦੀਆਂ ਜ਼ਿਆਦੀਆਂ ਗਲੀਆਂ ਨਾਲੀਆਂ ਦੀਆਂ ਗੱਲਾਂ ਹੋ ਜਾਂਦੀਆਂ ਵਾ, ਬਾਕੀ ਜਿਹੜੀ ਆ ਆਮ ਪਬਲਿਕ ਦੀਆਂ ਜਿਹੜੀਆਂ ਮੁਸ਼ਕਲਾਂ ਵਾ, ਉਹਨਾਂ ਬਾਰੇ ਨਹੀਂ ਗੱਲ ਹੁੰਦੀ।
ਇਹ ਇਸ ਹਲਕੇ 'ਚ ਪਹਿਲਾਂ ਐਮਪੀ ਰਣਜੀਤ ਸਿੰਘ ਬ੍ਰਹਮਪੁਰਾ ਬਣੇ ਰਹੇ। ਜਿਹੜੀ ਇਹ ਤੁਹਾਡੀ ਸੜਕ ਹੈਗੀ ਆ ਗੁਰਦੁਆਰੇ ਵਾਲੀ, ਇਹ ਕਦੀ ਨਹੀਂ ਤਿਆਰ ਨਹੀਂ ਹੋਈ। ਉਸ ਤੋਂ ਬਾਅਦ ਐਮਪੀ ਬਣੇ ਜਸਬੀਰ ਸਿੰਘ ਡਿੰਪਾ ਜੀ। ਹੁਣ ਵਿਕਾਸ ਕਿੱਦਾਂ ਦਾ ਇੱਥੇ?
ਵੇਖੋ, ਵਿਕਾਸ ਜਿਹੜਾ ਵਾ ਤੁਸੀਂ ਵੇਖ ਹੀ ਰਹੇ ਜੇ। ਹੁਣ ਆਹ ਜਿਹੜੀ ਸੜਕ ਦੀ ਗੱਲ ਕੀਤੀ ਆ, ਇੱਕ ਸੜਕ ਉਹ ਗੋਇੰਦਵਾਲ ਸਾਹਿਬ ਰੋਡ ਤੋਂ ਲੈ ਕੇ ਤੇ ਨਾਗੋਕੇ ਘਰਾੜ ਤੱਕ, ਉਹ ਇੰਨੀ ਜ਼ਿਆਦਾ ਟੁੱਟੀ ਹੋਈ ਸੀ ਦੇ ਨਾਲ ਨਾਲ ਅੱਗੇ ਬਣੀ ਹੋਈ ਆ ਬਹੁਤ ਵਧੀਆ ਸੜਕ। ਉਹਨੂੰ ਮੈਂ ਬੜੇ ਚਿਰ ਦਾ ਵੇਖ ਰਿਹਾ ਵਾਂ ਕਿ ਉਹ ਸੜਕ ਜਿਹੜਾ ਵਾ ਕਮ ਸੇ ਕਮ ਵੀ ਆ ਤਿੰਨ ਤਿੰਨ ਚਾਰ ਚਾਰ ਫੁੱਟ ਜਿਹੜੇ ਉਹਦੇ ਜੇ ਟੋਏ ਆ, ਬਿਲਕੁਲ ਬੁਰੇ ਹਾਲਾਤ ਆ, ਉਹਦੇ ਵੱਲ ਕਿਸੇ ਦਾ ਖਿਆਲ ਨਹੀਂ ਹੈਗਾ। ਤੇ ਵਿਕਾਸ ਇੱਥੋਂ ਹੀ ਝਲਕ ਮਾਰਦਾ ਵਾ ਵੀ ਕਿੰਨਾ ਕੁ ਵਿਕਾਸ ਆ। ਬਾਕੀ ਜਿਹੜਾ ਵਾ ਵੇਖਿਆ ਜਾਏ ਤੇ ਪਿੰਡਾਂ ਦੇ ਵਿੱਚ ਜਿਹੜੇ ਲੋਕ ਕੱਚਿਆਂ ਘਰਾਂ ਦੇ ਵਿੱਚ ਆ ਜਾਂ ਕਈ ਬੇਘਰੇ ਤੁਰੇ ਫਿਰਨ ਡਏ ਆ, ਤੇ ਉਹ ਮੈਂ ਚੌਵੀ ਨੌ ਦੋ ਹਜ਼ਾਰ ਇੱਕੀ ਨੂੰ ਜਿਹੜਾ ਹੀ ਇੱਕ ਲੈਟਰ ਵੀ ਸਰਕਾਰ ਦਾ, ਕਾਂਗਰਸ ਦਾ ਜਾਰੀ ਹੋਇਆ ਸੀ ਵੀ ਅਸੀਂ ਜਿਹੜਾ ਵਾ ਪਲਾਟ ਦੇਵਾਂਗੇ। ਕੀ ਪਲਾਟ ਕੱਟੇ ਆ? ਕੀ ਇਹਨਾਂ ਦੇ ਧਿਆਨ 'ਚ ਨਹੀਂ ਗਏ? ਉਹ ਕਿੰਨੇ ਯਕੀਨਨ ਬਣਾਉਣਾ ਹੈ? ਇਹ ਵਿਕਾਸ ਜਿਹੜੇ ਆ ਫੇਰ ਉਹੀ ਆ ਵੀ ਜਦੋਂ ਰਹਿਣ ਵਾਲੇ ਉੱਥੋਂ ਦੇ ਬੇਘਰੇ ਆ ਜਾਂ ਕੱਚਿਆਂ ਘਰਾਂ ਦੇ ਵਿੱਚ, ਡਿੱਗਿਆਂ ਘਰਾਂ 'ਚ ਆਪਣੇ ਅਹ, ਦੁੱਖ ਦੀ ਜ਼ਿੰਦਗੀ ਜੀ ਰਹੇ ਆ, ਤੇ ਫਿਰ ਵਿਕਾਸ ਕਾਹਦਾ ਵਾ? ਵਿਕਾਸ ਤੇ ਮ- ਇਹ ਆ ਨਾ ਵੀ ਲੋਕ ਸੁਖੀ ਹੋਣ, ਉਹਨਾਂ ਦੇ ਉਹਨਾਂ ਨੂੰ ਹੱਕ ਮਿਲਣ।
ਆਮ ਆਦਮੀ ਪਾਰਟੀ ਜਦੋਂ ਸਰਕਾਰ ਆਈ, ਉਸ ਤੋਂ ਬਾਅਦ ਬਿਜਲੀ ਬਿੱਲ ਫ੍ਰੀ ਹੋਏ ਆ, ਸਿਹਤ ਸਹੂਲਤਾਂ ਮਿਲਣ ਲੱਗ ਪਈਆਂ ਵਾ, ਇਹ ਚੀਜ਼ ਨੂੰ ਕਿਵੇਂ ਵੇਖਦੇ ਹੋ?
ਦੇਖੋ, ਬਿਜਲੀ ਦੇ ਬਿੱਲ ਜਿਹੜੇ ਆ ਪਹਿਲਾਂ ਵੀ ਮਾਫ ਸੀ, ਤੇ ਚਲੋ ਇਹਨਾਂ ਨੇ ਵੀ ਕੀ ਜਿਹੜਾ ਵਾ ਐਲਾਨ ਕੀਤਾ, ਵਧੀਆ ਗੱਲ ਆ, ਕਾਬਲੇ ਤਾਰੀਫ ਆ। ਤੇ ਜਿਹੜੇ ਅਹ, ਤੁਸੀਂ ਸੁੱਖ ਸਹੂਲਤਾਂ ਦੀ ਹੋਰ ਗੱਲ ਕਰਦੇ ਵੀ ਡਿਸਪੈਂਸਰੀਆਂ ਦੀ, ਡਿਸਪੈਂਸਰੀਆਂ ਚਲੋ ਖੋਲ੍ਹੀਆਂ, ਵਧੀਆ ਗੱਲ ਆ, ਮੁਹੱਲਾ ਕਲੀਨਿਕ, ਪਰ ਉਹਨਾਂ ਦੇ ਵਿੱਚ ਦਵਾਈਆਂ ਵੀ ਹੋਣੀਆਂ ਚਾਹੀਦੀਆਂ, ਡਾਕਟਰ ਵੀ ਮ, ਜਿਹੜਾ ਵਾ ਬਕ- ਜਿਹੜਾ ਬਰਾਬਰ ਬਹਿਣਾ ਚਾਹੀਦਾ ਤੇ ਫੇਰ ਫਾਇਦਾ ਵਾ। ਤੇ ਜੇ ਉੱਥੇ ਦਵਾਈਆਂ ਪੂਰੀਆਂ ਨਹੀਂ, ਫੈਸਿਲਿਟੀ ਪੂਰੀ ਨਹੀਂ, ਤੇ ਬਿਲਡਿੰਗ ਖੜੀ ਕਰਨ ਦਾ ਕੀ ਫਾਇਦਾ?
ਬਿਲਡਿੰਗਾਂ ਬਣਾਉਣ ਦੇ ਨਾਲ ਨਹੀਂ ਗਾ ਫਾਇਦਾ। ਸਵਾਲ ਕੀ ਉੱਠਦਾ ਵਾ ਵੀ ਉੱਥੇ ਜਿਹੜੀਆਂ ਉਹ ਫੈਸਿਲਿਟੀ ਹੋਣੀ ਚਾਹੀਦੀ ਜਿਸ ਕੰਮ ਲਈ ਉਹ ਚੀਜ਼ ਬਣਾ ਦਿੱਤੀ ਗਈ ਆ। ਉਹਨਾਂ
ਇਹ ਕਹਿ ਸਕਦੇ ਜਿਹੜੀ ਬਿਲਡਿੰਗ ਬਣਾਈ ਹੈ, ਚਿੱਟੇ ਹਾਥੀ ਬਣਾਈ ਹੈ, ਜਿੱਥੇ ਬਸ ਬਸ ਵੇਖਣ ਵਾਸਤੇ ਬਣਾਈ।
ਬਸ ਬਸ ਇਹੋ ਚੱਕਰ ਹੋਇਆ ਕਿ ਉਹ ਜਿਹੜੀਆਂ ਬਣਾ ਦਿੱਤੀਆਂ ਗਈਆਂ ਬਿਲਡਿੰਗਾਂ ਤੇ ਉੱਥੇ ਜਿਹੜਾ ਵਾ ਦਵਾਈ ਜੇ ਮਿਲਣੀ ਨਹੀਂ। ਹੁਣ ਬੜੇ ਸਾਰੇ ਲੋਕ ਜਿਹੜੇ ਉਹ ਕੁਰਲਾਉਂਦੇ ਵਿਚਾਰੇ ਗਰੀਬ ਵੀ ਮ- ਸਾਡਾ ਜਿਹੜਾ ਇਲਾਜ ਦੁੱਖੋਂ ਜਿਹੜੇ ਉਹ ਕਰਾ ਰਹੇ ਨੇ, ਤੇ ਉਹਨਾਂ ਜਿਹੜਾ ਵਾ ਜੇ ਹਸਪੀਟਲ ਬਣਾਏ ਗਏ ਤੇ ਉੱਥੇ ਉਹਨਾਂ ਨੂੰ ਕਲੀਨਿਕ ਬਣਾਉਣ ਨਾਲੋਂ ਹਸਪਤਾਲਾਂ ਦੇ ਵਿੱਚ ਜਿਹੜਾ ਮੈਡੀਸਨ ਹੈ ਉਹ ਪੂਰਾ ਹੋਣਾ ਚਾਹੀਦਾ।
ਠੀਕ ਹੈ ਬਾਬਾ ਜੀ। ਅੱਛਾ ਬਾਬਾ ਜੀ, ਅ, ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਬੜੇ ਚਿਰ ਦਾ ਲਟਕਿਆ ਪਿਆ ਵਾ। ਅਕਾਲੀ ਸਰਕਾਰ ਨੇ ਇਹ ਗੱਲ ਕੀਤੀ ਵੀ ਜਿਹੜੇ ਕੇਜਰੀਵਾਲ ਸਰਕਾਰ ਹੈਗੀ ਹੈ, ਦਿੱਲੀ ਤੋਂ ਇਹ ਹੁ- ਆਪਣੇ ਹੁਕਮ ਨਹੀਂ ਪਾਸ ਕਰਦੀ ਪਈ ਹੈ, ਆਰਡੀਨੈਂਸ ਨਹੀਂ ਪਾਸ ਕਰਦੀ, ਜਿਹਦੇ ਕਰਕੇ ਬੰਦੀ ਸਿੰਘਾਂ ਰਿਹਾਈ ਨਹੀਂ ਹੋ ਰਹੀ। ਤੁਸੀਂ ਇਹਨੂੰ ਕਿੱਦਾਂ ਵੇਖਦੇ ਹੋ?
ਦੇਖੋ ਜੀ, ਇਹ ਤੇ ਸਰਕਾਰਾਂ ਇੱਕ ਦੂਜੇ ਦੇ ਉੱਤੇ ਕਹੀ ਆ ਕਿ ਜਦੋਂ ਬਣਾਉਣਾ ਇੱਕ ਦੂਜੇ ਤੇ ਤੇ ਨਾ ਚਿੱਕੜ ਸੁੱਟਣ ਵਾਲੀਆਂ ਗੱਲਾਂ ਹੁੰਦੀਆਂ। ਮੈਂ ਪਹਿਲਾਂ ਕਹਾਂਗਾ, ਵੇਖੋ, ਨਾ ਮੈਂ ਕਿਸੇ ਸਰਕਾਰ ਦਾ ਵਿਰੋਧੀ ਆ ਪਾਰਟੀ ਦਾ ਤੇ ਨਾ ਮੈਂ ਕਿਸੇ ਦਾ ਸਮਰਥਕ ਆ। ਜੇ ਹੁਣ ਇਹ ਗੱਲ ਕਹਿੰਦੇ ਤੇ ਫਿਰ ਅਕਾਲੀ ਦਲ ਦੀ ਜਿਹੜੀ ਬੀਜੇਪੀ ਦੇ ਨਾਲ ਸੰਧੀ ਸੀ ਤੇ ਇਹਨਾਂ ਨੇ ਕਿਉਂ ਨਾ ਪਾਸ ਕਰਾਇਆ? ਇਹਨਾਂ ਨੂੰ ਵੀ ਕਰਾਉਣਾ ਚਾਹੀਦਾ ਹੈ ਨਾ। ਉ- ਉਦੋਂ ਆਰਡਰ ਉਦੋਂ ਇਹਨਾਂ ਵਿੱਚ ਮੌਕੇ ਨਾਲੇ ਪੰਥਕ ਸਰਕਾਰ ਕਹਾਉਂਦੀ, ਇਹਨਾਂ ਨੂੰ ਉਹ ਜੱਜੇ ਛਡਵਾਉਣੇ ਚਾਹੀਦੇ ਸੀ। ਅੱਜ ਆਪਾਂ ਇੱਕ ਦੂਜੇ ਤੇ ਚਿੱਕੜ ਸੁੱਟਦੇ ਹਾਂ, ਮੈਂ ਸਮਝਦਾ ਵੀ ਇਹ ਬਿਲਕੁਲ ਗਲਤ ਗੱਲ ਆ ਜਿਹੜਾ ਵਾ। ਤੇ ਦੂਜੀ ਗੱਲ ਇਹ ਆ ਵੀ ਜਿਹੜੇ ਬੰਦੀ ਸਿੰਘ ਆ, ਜਦੋਂ ਉਹ ਸਜ਼ਾ ਪੂਰੀ ਕਰ ਚੁੱਕੇ ਆ ਕਾਨੂੰਨ ਮੁਤਾਬਕ ਵੀ, ਤੇ ਉਹਨਾਂ ਨੂੰ ਜਿਹੜਾ ਵਾ ਉਹ ਛੱਡਣਾ ਬਣਦਾ ਵਾ। ਉਹਨਾਂ ਨੂੰ ਬਿਲਕੁਲ ਇਹ ਧੱਕਾ ਵਾ, ਇਹ ਗਲਤ ਗੱਲ ਆ ਕਿ ਉਹਨਾਂ ਨੂੰ ਜਿਹੜਾ ਉੱਥੇ ਜੇਲ੍ਹ ਦੇ ਵਿੱਚ ਬੰਦ ਕਰਕੇ ਰੱਖਿਆ ਆ।
ਅੱਛਾ ਬਾਬਾ ਜੀ, ਇੱਕ ਗੱਲ ਸਵਾਲ ਹੈਗਾ ਮੇਰਾ। ਅੱਜ ਜਿਹੜੇ ਲੀਡਰ ਆ, ਕੋਈ ਭਾਜਪਾ ਚੋਂ ਕਾਂਗਰਸ ਜਾ ਰਿਹਾ, ਕੋਈ ਕਾਂਗਰਸ ਵਿੱਚ ਭਾਜਪਾ ਜਾ ਰਿਹਾ, ਕੋਈ ਅਕਾਲੀ ਦਲ ਜਾ ਰਿਹਾ। ਜਿਹੜੀ ਪਾਰਟੀ ਦੇ ਅ, ਉਮੀਦਵਾਰ ਹੀ ਆ, ਜਿਹੜੇ ਆਪਣੀ ਪਾਰਟੀ ਸਕੇ ਨਹੀਂ ਬਣ ਗਏ, ਕੀ ਉਹ ਲੋਕਾਂ ਦੇ ਸਕੇ ਬਣ ਸਕਦੇ ਆ?
ਬਿਲਕੁਲ ਵੀਰ ਜੀ, ਨਹੀਂ ਹੋ ਸਕੇ ਬਣ ਸਕਦੇ। ਸਿਰਫ ਬੁਰਕੀ ਦਾ ਮਸਲਾ ਸੀ। ਲੋਕਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਆ, ਕਿਉਂਕਿ ਕੱਲ ਜਿਹੜੀ ਪਾਰਟੀ ਦੀ ਉਹ ਨਿੰਦਿਆ ਕਰਦੇ ਸੀ ਤੇ ਉਹਨਾਂ ਤੇ ਤੰਜ ਕੱਸਦੇ ਸੀ ਤੇ ਲੋਕ ਬੜੇ ਖੁਸ਼ ਹੁੰਦੇ ਸੀ ਵੀ ਇਹਨੇ ਉਹਦੇ ਬਾਰੇ ਕਿਹਾ। ਅੱਜ ਉਹੀ ਬੰਦੇ ਉਨ- ਉਹ ਪਾਰਟੀ 'ਚ ਜਾ ਕੇ ਉਹਨਾਂ ਦੀਆਂ ਤਾਰੀਫਾਂ ਕਰ ਰਹੇ ਆ ਤੇ ਜਿਹੜੀ ਪਾਰਟੀ 'ਚ ਸੀ ਉਹਨਾਂ ਤੇ ਉਹ ਚਿੱਕੜ ਸੁੱਟ ਰਹੇ ਆ। ਇੱਥੇ ਹੀ ਪਤਾ ਲੱਗਦਾ ਵੀ ਇਹਨਾਂ ਦਾ ਤੇ ਚਿੱਤਾਪਨ ਆ। ਇਹ ਜਿਹੜੇ ਆ ਬੜੇ, ਇੱਕ ਗੱਲ ਹੋਰ ਦੱਸਾਂ ਵੀ ਇਹ ਜਿਹੜੇ ਲੋਕ ਆ, ਇਹ ਕਰੋੜ ਕਰੋੜ ਰੁਪਈਏ 'ਚ ਵੇਚਦੇ ਆ ਲੋਕਾਂ ਦੇ ਹੱਕ ਖਾ ਕੇ ਵੀ, ਤੇ ਜਿਹੜੀ ਪਬਲਿਕ ਆ ਉਹ ਵਿਚਾਰੀ ਜਿਹੜੀ ਆ ਉਹ ਦਸ ਦਸ ਕਿਲੋ ਆਟੇ ਦੇ ਉੱਤੇ ਹੀ ਰੀਝੀ ਹੋਈ ਆ, ਉਹ ਉਹੀ ਆਪਣੇ ਜੀਵਨ ਸਮਝੀ ਬੈਠੀ ਆ ਤੇ ਉਹਨਾਂ ਦੇ ਪਿੱਛੇ ਵੀ ਫੇਰ ਅਸੀਂ ਇਹਦੇ ਨਾਲ ਜੁੜੇ ਆ। ਅਸਲ ਦੇ ਵਿੱਚ ਜਿਹੜਾ ਬੰਦਾ ਇਸ ਤਰ੍ਹਾਂ ਛੱਡ ਕੇ ਜਾਂਦਾ ਵਾ, ਉਹਦੇ ਤੇ ਕਦੇ ਵੀ ਭਰੋਸਾ ਨਾ ਕਰੋ, ਉਹਨੂੰ ਤੁਸੀਂ ਛੱਡ ਦਿਓ, ਕਿਉਂਕਿ ਜੇ ਉਹ ਕ- ਆਪਣੇ ਸਵਾਰਥ ਵਾਸਤੇ ਪਹਿਲਾਂ ਉਹਨੇ ਇੱਥੇ ਰਾਜ ਕੀਤਾ, ਹੁਣ ਉਹ ਦੂਜੇ ਥਾਂ ਤੇ ਜਾ ਕੇ ਰਾਜ ਕਰੂਗਾ। ਇੱਕ ਉਹ ਸ਼ਾਇਰ ਇੱਕ ਸ਼ਾਇਰ ਲਿਖਦਾ, ਆਂਦਾ, ਕੁਝ ਸੋਤੇ ਮੈਂ ਕੱਟ ਗਈ, ਕੁਝ ਗੁਨਾਹੋਂ ਮੈਂ ਕੱਟ ਗਈ, कुछ रोते में कट गई, कुछ आहों में कट गई, मंजिल पे चलने वाले मंजिल पे जा लगे, राहें बदलने वालों की राहों में कट गई। ਕਹਿੰਦਾ ਜਿਹੜਾ ਮੰਜ਼ਿਲ ਤੇ ਚੱਲਣ ਵਾਲੇ ਸੀ ਉਹਦੇ ਮੰਜ਼ਿਲ ਤੇ ਪਹੁੰਚ ਗਏ ਤੇ ਰਸ- ਦੂਜਿਆਂ ਦੀ ਰਸਤਿਆਂ 'ਚ ਹੀ ਕੱਟ ਗਈ। ਸੋ ਆਮ ਪਬਲਿਕ ਦੀ ਜਿਹੜੀ ਜ਼ਿੰਦਗੀ ਆ, ਜੋ ਜੀਵਨ ਆ, ਉਹ ਰਸਤਿਆਂ 'ਚ ਹੀ ਕੱਟਦਾ ਜਾ ਰਿਹਾ, ਬਤੀਤ ਹੁੰਦਾ ਜਾ ਰਿਹਾ ਵਾ। ਕਦੀ ਕੋਈ ਸਰਕਾਰ ਆ ਗਈ, ਕਦੀ ਕੋਈ ਆ ਗਈ, ਕਦੀ ਕਿਸੇ ਨੇ ਸਬਜ਼ ਬਾਗ ਵਿਖਾਇਆ ਤੇ ਉਹਨਾਂ ਨੂੰ ਜਿਹੜਾ ਵਾ ਵਾਅਦੇ ਕੀਤੇ ਤੇ ਉਹ ਉੱਥੇ ਤੱਕ ਹੀ ਸੀਮਤ ਰਹਿ ਗਏ ਨੇ।
ਬਾਬਾ ਜੀ, ਸਾਡੇ ਪੰਜਾਬ ਦੀ ਤਰਾਸਦੀ ਹੈ ਕਿ ਸਾਡੇ ਜਿਹੜੇ ਨੌਜਵਾਨ ਪੀੜ੍ਹੀ ਹੈ, ਜ਼ਮੀਨਾਂ ਜਾਇਦਾਦਾਂ ਵੇਚ ਕੇ, ਕੋਈ ਪੈਲੀ ਵੇਚਦਾ, ਕੋਈ ਮਕਾਨ ਗਰੀਬ ਪਾ ਕੇ ਤੇ ਬਾਹਰ ਜਾਈ ਜਾ ਰਹੇ ਆ। ਕਿਵੇਂ ਵੇਖਦੇ ਹੋ ਚੀਜ਼ਾਂ ਨੂੰ? ਕਿਉਂ ਨਹੀਂ ਸਾਡੇ ਜਿਹੜਾ ਪੰਜਾਬ 'ਚ ਜਿਹੜਾ ਰੁਜ਼ਗਾਰ ਹੈਗਾ ਜਾਂ ਕੀ ਗੱਲ, ਕਿਉਂ ਕਿ ਸਾਡੇ ਬੱਚਿਆਂ ਦਾ ਇੱਕ ਰੁਝਾਨ ਹੀ ਹੋ ਗਿਆ ਵੀ ਅਸੀਂ ਬਾਹਰ ਜਾ ਕੇ ਕੰਮ ਕਰਨਾ?
ਦੇਖੋ ਵੀਰ ਜੀ, ਇਹ ਇਹ ਦੋਵੇਂ ਗੱਲਾਂ ਵਾ। ਇੱਕ ਤੇ ਜਿਹੜਾ ਵਾ ਦੂਜਾ ਵੀ ਮਤਲਬ ਇੱਥੇ ਕਾਰੋਬਾਰ ਹੈ ਵੀ ਨਹੀਂਗਾ, ਨੌਕਰੀਆਂ ਜਿਹੜੀਆਂ ਵਾ ਘੱਟ ਆ ਤੇ ਲੋਕ ਦੂਜੀ ਗੱਲ ਆ ਡਰਦੇ ਵੀ ਘੱਲੀ ਜਾਂਦੇ। ਮੈਂ ਪਹਿਲਾਂ ਹੀ ਕਹਿ ਚੁੱਕਾ ਵੀ ਇੱਥੇ ਨਜਾਇਜ਼ ਮੁਕੱਦਮੇ ਪਵਾਏ ਜਾਂਦੇ ਆ, ਨਜਾਇਜ਼ ਜਿਹੜਾ ਵਾ ਇੱਥੇ ਜਿਹੜਾ ਵੈਸੇ ਮਾਹੌਲ ਸਹੀ ਨਹੀਂ ਆ। ਜਿਹੜਾ ਸਮਝਦਾਰ ਜਾਂ ਪੜ੍ਹਿਆ ਲਿਖਿਆ ਬੰਦਾ ਵਾ ਤੇ ਸ਼ਰੀਫ ਆ, ਉਹ ਚਾਹੁੰਦਾ ਵੀ ਮੇਰਾ ਧੀ ਪੁੱਤ ਕਿਸੇ ਨਜਾਇਜ਼ ਚ ਇਹਦੇ ਚ ਫਸ ਨਾ ਜਾਵੇ, ਉਹ ਤਾਂ ਘੱਲਦਾ। ਦੂਜੀ ਗੱਲ ਹੈ ਕਿ ਬੱਚੇ ਵੀ ਜਿਹੜਾ ਵਾ ਇੱਕ ਟ੍ਰੈਂਡ ਬਣ ਗਿਆ ਵੀ ਮੈਂ ਵੇਖਾ ਵੇਖੀ ਵੀ ਬਾਹਰ ਜਾ ਰਿਹਾ। ਇਹ ਇਹ ਵੀ ਇੱਕ ਕਾਰਨ ਆ ਵੱਡਾ, ਕਿਉਂਕਿ ਵੇਖੋ ਜਿਹੜੇ ਬੰਦੇ ਕੋਲ ਚਲੋ ਕੁਛ ਜ਼ਮੀਨ ਜਾਇਦਾਦ ਜਾਂ ਕੁਛ ਵੀ ਨਹੀਂਗਾ ਤੇ ਉਹਨੂੰ ਕੋਈ ਹੋਰ ਦਿਖਣ ਨਹੀਂ ਡਿਆ ਵੀ ਮੈਂ ਕੀ ਕਰਨਾ, ਤੇ ਉਹਨੇ ਦੇ ਵਿਚਾਰੇ ਨੇ ਜਾਣਾ ਹੀ ਜਾਣਾ। ਹੁਣ ਕਈ ਬੰਦੇ ਜਿਹੜੇ ਚੰਗੇ ਸੈਟਲ ਆ, ਉਹਨਾਂ ਕੋਲ ਜ਼ਮੀਨ ਜਾਇਦਾਦ ਵੀ ਚੰਗੀ ਹੈਗੀ, ਉਹ ਵੀ ਬਾਹਰ ਨੂੰ ਭੱਜਣ ਡਏ ਆ। ਉਹ ਕਿਉਂ ਬਾਹਰ ਨੂੰ ਭੱਜਣ ਡਏ ਆ? ਬਾਹਰ ਜਾ ਕੇ ਵੀ ਤੇ ਕੰਮ ਇਹੋ ਕਰਨਾ, ਫਿਰ ਉਹ ਇੱਥੇ ਘਰ ਰਹਿ ਕੇ ਕ- ਕ- ਕੰਮ ਕਿਉਂ ਨਹੀਂ ਕਰਦੇ? ਕਾਰਨ ਜਿਹੜੇ ਵਾ ਦੋਵੇਂ ਹੀ ਆ, ਇੱਕ ਡਰ ਵੀ ਆ ਕਿ ਕੋਈ ਨਜਾਇਜ਼ ਚ ਕ- ਅਹ ਮੁਸ਼ਕਲ 'ਚ ਨਾ ਫਸ ਜਾਈਏ, ਤੇ ਦੂਜੀ ਗੱਲ ਇਹ ਆ ਵੀ ਇੱਕ ਵੇਖਾ ਵੇਖੀ ਵੀ ਜਿਹੜੀ ਚੱਲਦੀ ਹੈ ਤੇ ਕਾਰੋਬਾਰ
ਬਾਬਾ ਜੀ, ਤੁਹਾਡੇ ਕੋਲ ਇੱਕ ਬੇ ਦੁਬਾਰਾ ਫਿਰ ਵਾ- ਵਾਪਸ ਹਾਜ਼ਰ ਹੋਣੇ ਆ। ਸਾਡੇ ਨਾਲ ਅ, ਇੱਥੋਂ ਖਡੂਰ ਸਾਹਿਬ ਦੇ ਭਾਈ ਸਾਹਿਬ ਮੌਜੂਦ ਨੇ ਤੇ ਪਿੰਡ ਵਾਸੀ ਨੇ ਗੱਲਬਾਤ ਕਰਨੇ। ਭਾਜੀ, ਕੀ ਕਹਿਣਾ ਚਾਹੋਗੇ, ਵੋਟਾਂ ਆ ਰਹੀਆਂ ਵਾ, ਜਿਹੜੇ ਨਸ਼ਾ ਜਿਹੜਾ ਹੈਗਾ ਪੰਜਾਬ 'ਚ ਜਿਉਂ ਦਾ ਤਿਉਂ ਹੀ ਹੈ, ਕਿਵੇਂ ਵੇਖਦੇ ਜੀ ਇਹਨੂੰ?
ਵੇਖੋ ਜੀ, ਉਹ ਤੇ ਜਿਉਂਦਾ ਤਿਉਂ ਹੀ ਚੱਲੀ ਜਾਂਦਾ ਵਾ, ਲੋਕਾਂ ਦੀਆਂ ਮੌਤਾਂ ਹੋ ਰਹੀਆਂ।
ਹੂੰ। ਹੂੰ।
ਇਹ ਸਰਕਾਰਾਂ ਨੂੰ ਚਾਹੀਦਾ ਰੋਕਣਾ ਬੜਾ ਚੰਗਾ। ਪਰ ਦੂਸਰੀ ਗੱਲ ਨਹੀਂ ਤਾਂ ਸਰਕਾਰਾਂ ਨੂੰ ਵੀ ਆਪਾਂ ਕਹਿ ਨਹੀਂ ਸਕਦੇ। ਹੁਣ ਮੈਂ ਮੈਂ ਹੀ ਆ, ਜੇ ਮੈਨੂੰ ਕਹੂਗਾ ਵੀ ਆ ਲੈ ਤੂੰ ਅਹ, ਸੂਟਾ ਲਾ ਲਾ, ਸਮੈਕ ਪੀ ਲਾ, ਉਹ ਤਾਂ ਮੇਰੀ ਇੱਛਾ ਨਾ ਕਿ ਮੈਂ ਲਾਉਣਾ ਜਾਂ ਨਹੀਂ ਲਾਉਣਾ।
ਹੂੰ।
ਕਈ ਸਵਾਦ ਸਵਾਦ ਦੇ ਮਾਰੇ ਪੀ ਜਾਂਦੇ ਆ, ਉਹਦੇ ਕੀ ਕਹਿ ਸਕਦੇ ਆ।
ਕੈਪਟਨ ਸਰਕਾਰ ਨੇ ਸਹੁੰ ਖਾਧੀ ਸੀ ਵੀ ਮੈਂ ਨਸ਼ਾ ਖਤਮ ਕਰ ਦੂੰ ਪੰਜਾਬ ਵਿੱਚੋਂ। ਪੰਜ ਸਾਲ ਉਹ ਵੀ ਹੰਢਾ ਗਏ, ਪੂਰਾ ਰਾਜ ਭਾਗ ਭੋਗ ਗਏ, ਠੀਕ ਹੈ।
ਹੂੰ।
ਉਹ ਤੋਂ ਬਾਅਦ ਫਿਰ ਆਮ ਆਦਮੀ ਪਾਰਟੀ ਸਰਕਾਰ ਵੀ ਆ ਗਈ।
ਹੂੰ।
ਹੁਣ ਦਾ ਮਾਹੌਲ ਕਿੱਦਾਂ ਦਾ ਵਾ? ਜੇ ਹੁਣ ਵੋਟਾਂ ਫਿਰ ਸ਼ੁਰੂ ਹੋ ਗਈਆਂ, ਫਿਰ ਤੁਹਾਡੇ ਕੋਲ ਅਹ, ਮ- ਲੀਡਰਾਂ ਨੇ ਪਹੁੰਚਣਾ ਵਾ, ਤੁਹਾਨੂੰ ਲਾਰੇ ਲਾਉਣੇ ਆ, ਹੁਣ ਕਿੱਦਾਂ ਲੋਕਾਂ ਦਾ ਰੁਝਾਨ?
ਹੁਣ ਲੋਕਾਂ ਦਾ ਰੁਝਾਨ ਤੇ ਤਕਰੀਬਨ ਇਹ ਹੈ ਵੀ ਥੋੜਾ ਬੜਾ ਮਾੜਾ ਅਹ, ਕੰਮ ਕਰੇ, ਜਿਹੜੇ ਵੀ ਐਮਪੀ ਆਉਣਾ ਵਾ ਉਹ ਲੋਕਾਂ ਨਾਲ ਮਾੜੀ ਮੋਟੀ ਸਹੂਲਤ ਦੇਵੇ। ਜਿਹੜੀ ਕੈਪਟਨ ਦੀ ਗੱਲ ਆ, ਉਹਨਾਂ ਦਾ ਸਮਾਂ ਖਾਣੀਆਂ ਗਾਣੀਆਂ ਝੂਠੀਆਂ ਸਮਾਂ ਗਾਣੀਆਂ।
ਹੂੰ।
ਹਾਂਜੀ, ਉਹਨਾਂ ਦੇ ਇੱਕ ਇੱਕ ਰੁਜ਼ਗਾਰ ਸਮਝਿਆ ਵਾ ਗੁਟਕਾ ਸਾਹਿਬ ਨੂੰ।
ਹੂੰ।
ਮੈਂ ਸੱਤਾ 'ਚ ਆਉਣਾ ਵਾ ਤੇ ਗੁਟਕਾ ਸਾਹਿਬ ਦੀ ਗੱਲ ਹੀ ਕੋਈ ਨਹੀਂ, ਕੀ ਚੀਜ਼ ਆ।
ਕੀ ਇਹਨਾਂ ਲੀਡਰਾਂ ਦਾ ਜ਼ਮੀਰ ਹੈਗਾ ਜਿਹੜੇ ਅੱਜ ਲੀਡਰ ਕੋਈ ਕਿਸੇ ਪਾਰਟੀ ਵੜ ਜਾਂਦਾ, ਕਿਸੇ ਕਿਸੇ ਪਾਰਟੀ ਵੜ ਜਾਂਦੇ ਆ? ਜਿਹਦੇ ਲੀਡਰ ਖੁਦ ਆਪ ਇੱਕ ਸਟੈਂਡ ਰੱਖਦੇ, ਉਹ ਲੋਕਾਂ ਦਾ ਜਿਹੜਾ ਭਵਿੱਖ ਕਿੱਦਾਂ ਸੁਧਾਰ ਸਕਦੇ, ਲੋਕਾਂ ਦੇ ਕਿੱਦਾਂ ਜਿਹੜੇ ਅ, ਰਾਹਤਾਂ ਦੇ ਸਕਦੇ ਆ ਇਹਨਾਂ ਨੂੰ?
ਵੇਖੋ ਜੀ, ਲੀਡਰ ਜਾਂਦੇ ਆ ਆਪਣੀ ਸੇਫਟੀ ਵਾਸਤੇ ਦੂਜੀ ਪਾਰਟੀ ਦੇ ਵਿੱਚ ਵੀ ਮੈਂ ਕਿਸੇ ਨਾ ਕਿਸੇ ਉਹਨਾਂ ਕਿਉਂ ਕ੍ਰਾਈਮ ਕੀਤੇ ਆ, ਸੈਂਟਰ ਅਹ, ਇਹਨਾਂ ਦੇ ਕੋਈ ਪਰਚੀ ਨਾ ਕਰ ਦੇਵੇ।
ਹੂੰ। ਹੂੰ।
ਠੀਕ ਹੈ ਜੀ। ਬਾਕੀ ਆ ਗਏ, ਚਲੋ ਆਪਾਂ ਉਹ ਬਿੱਟੂ ਨੂੰ ਕਹਿ ਦਿੰਦੇ, ਬੇਅੰਤ ਸਿੰਘ ਦਾ ਮੁੰਡਾ ਜਿਹੜਾ ਉਹ ਪੋਤਰਾ ਆ, ਉਹਨੂੰ ਕਹਿ ਦਿੰਦੇ ਆ ਵੀ ਉਹ ਕਾਂਗਰਸ ਦਾ ਪੱਕਾ ਲੀਡਰ ਸੀਗਾ, ਉਧਰ ਕਿਉਂ ਗਿਆ?
ਹੂੰ। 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 ਹੂੰ।
ਉਹ ਇਸ ਕਰਕੇ ਗਿਆ ਵੀ ਆਪਣੇ ਜਿਹੜੇ ਸ- ਬੇਅੰਤ ਸਿੰਘ ਦੇ ਕਾਤਲ ਆ, ਉਹਨਾਂ ਦੇ ਭਾਵੇਂ ਅਹ, ਸਜ਼ਾ ਪੂਰੀ ਹੋ ਗਈ ਆ, ਉਹਨਾਂ ਨੂੰ ਨਾ ਛੱਡ ਛੱਡਣ ਦੇਣਾ, ਉਹਨੂੰ ਨਹੀਂ ਛੱਡਣ ਦੇਣਾ ਉਹਨਾਂ ਨੂੰ।
ਹੂੰ। ਹੂੰ।
ਹਾਂਜੀ, ਸਿੱਖ ਹੀ ਤੇ ਸਿੱਖਾਂ ਨੂੰ ਮਰੀ ਜਾਂਦੇ ਆ।
ਹੂੰ। ਕਿਸ ਕਿਸ ਤਰ੍ਹਾਂ ਦੇ ਜਿਹੜੇ ਵੋਟਰ ਆ, ਉਹਨਾਂ ਨੂੰ ਕੀ ਸੋਚਣਾ ਚਾਹੀਦਾ ਹੁਣ?
ਵੋਟਰ ਜੇ ਸਮਝਦਾਰ ਹੋਊਗਾ ਤੇ ਫੇਰ ਹੀ ਫਾਇਦਾ ਵਾ, ਜੇਕਰ ਸ਼ਰਾਬ ਦੀ ਬੋਤਲ ਤੇ ਵੋਟਾਂ ਪਾਤੀਆਂ ਉਹਦਾ ਤਾਂ ਕੋਈ ਫਾਇਦਾ ਨਹੀਂ ਹੈਗਾ।
ਬਿਲਕੁਲ। ਬਾਬਾ ਜੀ, ਇੱਕ ਆਖਰੀ ਸਵਾਲ, ਪੰਜਾਬ ਦੀ ਗੱਲ ਕੀਤੀ ਜਾਵੇ ਤੇ ਅੱਜ ਕੋਈ ਬੰਦਾ ਸੇਫ ਨਹੀਂ ਹੈਗਾ। ਘਰੋਂ ਬਾਹਰ ਨਿਕਲਦਾ ਉਹਨੂੰ ਨਹੀਂ ਪਤਾ ਵੀ ਘਰ ਵਾਪਸ ਮੁੜਨਾ ਨਹੀਂ ਮੁੜਨਾ। ਕੋਈ ਜਨਾਨੀ ਆਪਣੇ ਗਲ 'ਚ ਇੱਕ ਟੋਪਸ ਵੀ ਚੱਲ ਜੇ ਤੇ ਉਹਨੂੰ ਨਹੀਂ ਪਤਾ ਇਹ ਵਾਪਸ ਇਹ ਮੁੜਦਾ ਕਿ ਨਹੀਂ ਮੁੜਦਾ। ਹਮ, ਕਿਸ ਤਰ੍ਹਾਂ ਵੇਖਦੇ ਲਾਅ ਆਰਡਰ ਆਰਡਰ ਪੰਜਾਬ 'ਚ ਕਿੱਦਾਂ ਵੇਖਦੇ ਹੋ?
ਵੀਰ ਜੀ, ਬਿਲਕੁਲ ਖਤਮ ਹੋ ਚੁੱਕਾ ਵਾ।
ਹੂੰ।
ਜਿਹੜਾ ਕਾਨੂੰਨ ਆ ਉਹ ਸਿਰਫ ਗਰੀਬਾਂ ਵਾਸਤੇ ਆ ਵੀ ਉਹਨਾਂ ਨੂੰ ਦਬਕੇ ਦੁਬਕੇ ਮਾਰਨ ਵਾਸਤੇ। ਜਿਹੜੇ ਚੰਗੇ ਆ ਬੰਦੇ ਉਹ ਸਾਰੇ ਕੰਮ ਹੀ ਕਰੀ ਜਾਂਦੇ ਆ, ਉੱਥੋਂ ਤੱਕ ਪਹੁੰਚ ਹੀ ਨਹੀਂ ਗੀ ਬਣਦੀ। ਤੇ ਉਹ ਬ- ਜਿਹੜਾ ਵਾ ਤੁਸੀਂ ਕਾਨੂੰਨ ਦੀ ਗੱਲ ਕਰਨ ਡਏ ਜੋ, ਉਹਦੇ ਬਿਲਕੁਲ ਖੇਰੂ ਖੇਰੂ ਹੋ ਗਿਆ। ਸ਼ਰੇਆਮ ਜਿਹੜੀਆਂ ਵਾ ਉਹ ਲੁੱਟਾਂ ਖੋਹਾਂ ਵੀ ਹੋ ਰਹੀਆਂ ਵਾ। ਤੇ ਵੀ ਤੁਹਾਡਾ ਕਹਿਣਾ ਬਿਲਕੁਲ ਸੱਚ ਆ ਕਿ ਬੰਦੇ ਦਾ ਕੋਈ ਭਰੋਸਾ ਨਹੀਂ ਗਾ ਵੀ ਮੈਂ ਗਿਆ ਵਾਂ ਤੇ ਸ਼ਾਮ ਨੂੰ ਵਾਪਸ ਜਿਹੜਾ ਵਾ ਸਹੀ ਸਲਾਮਤ ਪਹੁੰਚ ਜੂ ਕਿ ਨਹੀਂ ਪਹੁੰਚ ਜੂ। ਕਿਸੇ ਦਾ ਮੋਟਰਸਾਈਕਲ ਖੋਹ ਲਿਆ, ਕਿਸੇ ਦੀ ਵਾਲੀ ਲਾਹ ਲਈ, ਕਿਸੇ ਦਾ ਕੁਛ, ਕਿਸੇ ਦਾ ਕੁਛ। ਇਹ ਕੰਮ ਜਿਹੜੇ ਆਮ ਬਣ ਚੁੱਕੇ ਆ ਤੇ ਇੱਥੇ ਜਿਹੜਾ ਵਾ ਪ੍ਰਸ਼ਾਸਨ ਨੂੰ ਸਖਤੀ ਵਰਤਣੀ ਚਾਹੀਦੀ ਆ ਰਾਜਨੀਤਿਕ ਦਲਾਂ ਤੋਂ ਉੱਠ ਕੇ, ਕਿਉਂਕਿ ਮੈਂ ਨਾ ਦਰਅਸਲ ਪੁਲਿਸ ਧਾਰਾਵਾਂ ਪੜ੍ਹੀਆਂ ਸੀ, ਉਹਦੇ ਵਿੱਚ ਇਹ ਗੱਲ ਲਿਖੀ ਕਿ ਜਿਹੜਾ ਕਿਸੇ ਵੀ ਮਹਿਕਮੇ ਦਾ ਉਹਨਾਂ ਨੂੰ ਦਬਾਅ ਨਹੀਂ ਪਾ ਸਕਦਾ ਕੋਈ, ਉਹਨਾਂ ਨੂੰ ਅਮ, ਕਹਿ ਨਹੀਂ ਸਕਦਾ, ਆਰਡਰ ਨਹੀਂ ਦੇ ਸਕਦਾ। ਸਿਰਫ ਔਰ ਸਿਰਫ ਜਿਹੜਾ ਅਮ, ਪੁਲਿਸ ਵਿਭਾਗ ਆ ਉਹ ਆਪਣੇ ਸੀਨੀਅਰ ਦੀ ਗੱਲ ਮੰਨੂਗਾ, ਉਹ ਤੇ ਚੇਂਜਮੈਂਟ ਕਰ ਸਕਦਾ ਕੋਈ ਜਾਂ ਉਹ ਆਪਣੀ ਮਰਜ਼ੀ ਕਰ ਸਕਦਾ ਵਾ। ਪਰ ਕੀ ਆ ਕਿ ਇਹ ਬੜੀ ਵੱਡੀ ਤਰਾਸਦੀ ਆ ਕਿ ਸਾਰਾ ਤੰਤਰ ਜਿਹੜਾ ਵਾ ਉਹ ਗੁਲਾਮ ਜਿਹਾ ਬਣ ਕੇ ਰਹਿ ਚੁੱਕਾ ਵਾ ਉੱਪਰ ਤੱਕ। ਸਾਨੂੰ ਇੱਕ ਦਿਨ ਇਹ ਸੋਚ ਆ ਵੀ ਸਾਡੀ ਜਿਹੜੀ ਆ ਕਿਤੇ ਦੂਜੇ ਜ਼ਿਲ੍ਹੇ 'ਚ ਪੋਸਟਿੰਗ ਨਾ ਹੋ ਜੇ, ਕਿਤੇ ਦੂਜੇ ਥਾਂ ਤੇ ਨਾ ਚੱਲ ਜਾਈਏ। ਮੈਂ ਇਹ ਗੱਲੋਂ ਹੈਰਾਨ ਆ ਵੀ ਯਾਰ ਨੌਕਰੀ ਕਰਨੀ ਆ ਤੇ ਫਿਰ ਆਪਾਂ ਇਹ ਜਿਹਾ ਕਿਉਂ ਸੋਚਦੇ ਆ ਵੀ ਅਸੀਂ ਲਾਗੇ ਲਾਗੇ ਰਹੀਏ, ਜੇ ਨਹੀਂ ਹੁੰਦੀ ਫਿਰ ਛੱਡ ਕੇ ਚੱਲ ਜਾਣਾ ਚਾਹੀਦਾ। ਮ- ਮੈਂ ਕਿਹਾ ਚਾਹੁੰਦਾ ਬੁਰਾ ਤਾਂ ਜ਼ਰੂਰ ਲੱਗੂਗਾ, ਪਰ ਸਵਾਲ ਕੀ ਉੱਠਦਾ ਵਾ ਵੀ ਅੱਜ ਇਹ ਚੀਜ਼ਾਂ ਜਿਹੜੀਆਂ ਨਾ ਇਹਨਾਂ ਨੇ ਜ਼ਿਆਦਾ ਜਿਹੜਾ ਭ੍ਰਿਸ਼ਟਾਚਾਰ ਫੈਲਾਇਆ ਵਾ, ਇਹਨਾਂ ਚੀਜ਼ਾਂ ਨੇ ਜਿਹੜਾ ਕਾਨੂੰਨ ਨੂੰ ਜਿਹੜਾ ਵਾ ਉਹ ਖਿਰੂ ਖਿਰੂ ਕੀਤਾ ਪਿਆ ਵਾ। ਜੇ ਇਹ ਬੰਦਾ ਜਿਹੜਾ ਸੱਚਾ ਵਾ ਨਾ, ਕਈ ਬੜੇ ਵਧੀਆ ਪੁਲਿਸ ਮੁਲਾਜ਼ਮ ਆ ਜਿਹੜੇ ਇਸ ਗੱਲ ਦੀ ਪਰਵਾਹ ਨਹੀਂ ਕਰਦੇ, ਉਹ ਕਹਿੰਦੇ ਵੀ ਨਹੀਂ ਜਿਹੜਾ ਵਾ ਕੁਝ ਵੀ ਹੋਵੇ ਮੈਂ ਆਪਣੀ ਸੱਚਾਈ ਤੇ ਇਮਾਨਦਾਰੀ ਤੇ ਚੱਲਣਾ, ਉਹ ਬੜੇ ਨਿਧੜਕ ਹੋ ਕੇ ਇਹ ਗੱਲ ਕਰਦੇ ਆ।
ਪਰ ਜ਼ਿਆਦਾਤਰ ਜਿਹੜੇ ਆ ਵਿੱਚ ਇਹ ਹੈਗਾ ਵਾ ਵੀ ਲਾਗੇ ਲਾਗੇ ਬਸ ਘਰ ਦੇ ਨ- ਨੌਕਰੀ ਮਿਲ ਜੇ ਕਿਤੇ ਡਿਊਟੀ ਤੇ ਉੱਥੇ ਕਰਕੇ ਜੇ ਸਵੇਰੇ ਕਰ ਲਈ ਸ਼ਾਮ ਨੂੰ ਘਰ, ਜੇ ਸ਼ਾਮ ਨੂੰ ਕਰ ਲਈ ਸਵੇਰੇ। ਮੈਂ ਦੱਸਣਾ ਚਾਹੁੰਦਾ ਵੀਰ ਜੀ, ਮੈਂ ਪਹਿਲਾਂ ਦੱਸਿਆ ਕਿ ਮੈਂ ਆਰਮੀ ਦੀ ਨੌਕਰੀ ਕੀਤੀ, ਅਸੀਂ ਸਾਲ ਸਾਲ ਬਾਅਦ ਵਿੱਚ ਆਉਂਦੇ ਰਹੇ ਹਾਂ। ਕੀ ਗੱਲ ਅਹ, ਸਾਡੇ ਪਰਿਵਾਰ ਨਹੀਂ ਪਿੱਛੇ ਜਾਂ ਸਾਡਾ ਦਿਲ ਨਹੀਂ ਸੀ ਕਰਦਾ? ਸਵਾਲ ਇਹ ਉੱਠਦਾ ਵਾ, ਇਹ ਗੱਲ ਜਿਹੜੀ ਆ ਜ਼ਰੂਰ ਯਕੀਨਨ ਬਣਾਉਣੀ ਚਾਹੀਦੀ ਆ ਵੀ ਅਸੀਂ ਇਹਨਾਂ ਚੀਜ਼ਾਂ ਨੂੰ ਲੈ ਕੇ ਨਾ ਚੱਲ ਗਏ ਵੀ ਅਸੀਂ ਕਿਸੇ ਦੀ ਨਜਾਇਜ਼ ਕੰਮ ਕਰਾਂਗੇ ਤੇ ਚਲੋ ਸਾਡੀ ਸਿਫਾਰਿਸ਼ ਕਰੂਗਾ ਕਿਸੇ ਵਿਧਾਇਕ ਦੇ ਕੋਲ ਜਾਂ ਮੰਤਰੀ ਕੋਲ, ਜਾਂ ਅਸੀਂ ਕਹਿ ਕੇ ਕਿਤੇ ਨਾ ਕਿਤੇ ਲੱਗ ਜਾਈਏ, ਤਾਂ ਵੀ ਕਰਕੇ ਖਿਰ ਆ। ਤੇ ਇਹ ਜਿਹੜਾ ਕਾਨੂੰਨ ਆ ਉਹਦੇ ਪਹਿਰਾ ਨਹੀਂ ਦਿੱਤਾ ਜਾ ਰਿਹਾ। ਬਿਲਕੁਲ ਇਹ ਤੇ ਸਖਤੀ ਵਰਤਣੀ ਚਾਹੀਦੀ ਹੈ। ਜਿਹੜੇ ਗਲਤ ਅਨਸਰ ਆ ਉਹਨਾਂ ਤੇ ਕਾਨੂੰਨੀ ਕਾਰਵਾਈ ਜਿਹੜੀ ਬਣਦੀ ਆ ਉਹ ਕਰਨ ਦੇਣੀ ਚਾਹੀਦੀ ਆ, ਤਾਂ ਜੋ ਕਿਸੇ ਦਾ ਨੁਕਸਾਨ ਨਾ ਕਰਨ।
ਬਾਬਾ ਜੀ, ਲੰਮਾ ਸਮਾਂ ਅੱਤਵਾਦ ਹਟਾਇਆ ਪੰਜਾਬ ਨੇ, ਪੰਜਾਬ ਪਿਛਾਂਹ ਚਲ ਗਿਆ, ਹੁਣ ਫਿਰ ਦੁਬਾਰਾ ਨਸ਼ੇ ਦਾ ਪ੍ਰਕੋਪ ਹੋ ਗਿਆ। ਕੀ ਲੱਗਦਾ ਵਾ ਵੀ ਜਿਹੜੀ ਸਾਡੀਆਂ ਅਹ, ਸਰ- ਖੁਫੀਆ ਏਜੰਸੀਆਂ ਵਾ ਜਾਂ ਸਾਡੀ ਸਰਕਾਰਾਂ ਵਾ, ਇਹ 'ਚ ਨੱਥ ਪਾਉਣ 'ਚ ਅਸ- ਅਸਫਲ ਆ?
ਵੇਖੋ ਵੀਰ ਜੀ, ਜਿਹੜੇ ਤੇ ਨਸ਼ੇ ਦੀ ਗੱਲ ਕਰਦੇ ਜੇ, ਮੈਂ ਖਿਮਾ ਚਾਹੁੰਦਾ, ਵੇਖੋ ਹਰ ਕਿਸੇ ਦੀ ਆਪਣੀ ਆਪਣੀ ਸੋਚ ਆ। ਮੈਂ ਸਮਝਦਾ ਵੀ ਜਿਹੜਾ ਨਸ਼ਾ ਇਹ ਕੋਈ ਮੁੱਦਾ ਨਹੀਂ ਹੈਗਾ, ਇਹ ਸਿਰਫ ਲੋਕਾਂ ਨੂੰ ਭੜਕਾਇਆ ਜਾ ਰਿਹਾ ਵਾ, ਅਹ ਗੁੰਮਰਾਹ ਕੀਤਾ ਜਾ ਰਿਹਾ ਵਾ। ਸਰਕਾਰਾਂ ਇੱਕ ਦੂਜੇ ਦੇ ਉੱਤੇ ਚਿੱਕੜ ਸੁੱਟਦੀਆਂ ਉਹਨੇ, ਕਿਉਂਕਿ ਚੀਜ਼ ਉਹ ਵਿਕਦੀ ਆ ਜਿਹਦਾ ਖਰੀਦਦਾਰ ਆ ਕੋਈ। ਜੇ ਲੋਕ ਕਰਨਾ ਚਾਹੁੰਦੇ ਤੇ ਤਾਂ ਹੀ ਕੋਈ ਕਮਾਉਂਦਾ ਵਾ। ਤੁਹਾਨੂੰ ਕਿਉਂ ਨਹੀਂ ਕੋਈ ਕਹਿ ਦਿੰਦਾ ਵੀ ਨਸ਼ਾ ਕਰੋ? ਸਾਨੂੰ ਕਿਉਂ ਨਹੀਂ ਕੋਈ ਕਹਿ ਦਿੰਦਾ? ਮੈਂ ਆਪ ਆਪ ਜੀ ਨੂੰ ਦੂਜੀ ਗੱਲ ਇਹ ਕਿ ਅੱਜ ਨਾ ਬੜੀ ਮੈਂ ਹੈਰਾਨਗੀ ਹੋਈ ਕਿ ਇਹ ਗੱਲ ਵੇਖਣ ਨੂੰ ਮਿਲ ਰਹੀ ਆ ਵੀ ਜਿਹਨੂੰ ਲੱਗ ਜਾਂਦਾ ਉਹ ਛੱਡ ਸਕਦਾ। ਮੈਂ ਇੱਕ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਚਾਹੁੰਦਾ, ਸ਼ਾਇਦ ਤੁਹਾਨੂੰ ਨਹੀਂ ਗੱਲ ਦਾ ਨਹੀਂ ਗਾ ਪਤਾ। ਮੇਰੇ ਦੋ ਹਜ਼ਾਰ ਚਾਰ ਦੇ ਸੱਟ ਲੱਗੀ, ਸੱਤ ਚ ਮੇਰਾ ਆਪਰੇਸ਼ਨ ਹੋਇਆ ਦਿੱਲੀ। ਮੇਰੇ ਪੇਟ ਨੇ ਉੱਥੇ ਅਹ, ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਹੋਇਆ ਤੇ ਦਰਦ ਬੰਦ ਨਹੀਂ, ਸੀਵੀਅਰ ਪੇਨ ਹੋ ਗਈ, ਬਹੁਤ ਜ਼ਿਆਦਾ ਦਰਦ ਨਿਕਲਣੀ ਸ਼ੁਰੂ ਹੋ ਗਈ। ਮੇਰਾ ਪੇਟ ਕੱਟ ਕੇ ਉਹਦੇ ਵਿੱਚ ਐਨਲਜੈਸਿਕ ਪੰਪ ਇੰਪਲਾਂਟਡ ਕੀਤਾ, ਅਮਰੀਕਾ ਦੀ ਟੈਕਨੋਲੋਜੀ ਆ। ਉਹਦੇ ਵਿੱਚ ਸੌ ਡੇਢ ਸੌ ਇੰਜੈਕਸ਼ਨ ਮੋਰਫਿਨ ਦਾ ਭਰਦੇ, ਜਿਹੜਾ ਬਹੁਤ ਤੇਜ਼ ਨਸ਼ਾ ਵਾ, ਤੇ ਬੈਕਲੋਫਿਨ ਭਰਦੇ ਸੀ ਹਰ ਸਾਲ ਬਾਅਦ, ਸ- ਦੋ ਸਾਲ ਬਾਅਦ। ਉਹ ਕਰਦੇ ਕਰਦੇ ਹੈਵੀ ਡੋਜ਼ ਹੁੰਦਾ ਗਿਆ, ਨਸ਼ੇ ਦੀ ਆਦਤ ਵੜ ਗਿਆ, ਹੈਵੀ ਚਲ ਹੋ ਗਿਆ। ਉੱਤੋਂ ਜਿਹੜੇ ਟ੍ਰੈਮਾਡੋਲ ਕੈਪਸੂਲ ਵੀ, ਉਹ ਵੀ ਮੈਨੂੰ ਜਿਹੜੇ ਡਾਕਟਰ ਦਿੰਦੇ ਸੀ ਕਿਉਂ ਮੈਂ ਪੇਨ ਜ਼ਿਆਦਾ ਸੀ। ਪਰ ਪੰਦਰਾਂ ਦੇ ਵਿੱਚ ਆ ਕੇ ਮੈਂ ਰਿਮੂਵ ਕਰਾ ਦਿੱਤੀ। ਦਰਦ ਮੇਰੇ ਅੱਜ ਵੀ ਬਰਕਰਾਰ ਉਨੀ ਆ ਬਹੁਤ, ਪਰ ਕੀ ਆ ਕਿ ਮੈਂ ਵੀ ਛੱਡਿਆ ਸਭ ਕੁਝ, ਤੁਹਾਡੇ ਸਾਹਮਣੇ ਤੁਰਿਆ ਬੈਠਾ ਵਾਂ, ਕੋਈ ਗਲਤ ਕੰਮ ਨਹੀਂ ਕਰਦਾ। ਜੇ ਅਸੀਂ ਨਸ਼ਾ ਚਾਹੀਏ ਛੱਡਣਾ ਤੇ ਇਹ ਜਿਹੜਾ ਵਾ ਉਹ ਛੱਡ ਸਕਦੇ ਆ, ਪਰ ਕੀ ਆ ਕਿ ਲੋਕ ਆਪ ਹੀ ਇਹ ਇਹ ਲਾਮਤ ਚੋਂ ਨਹੀਂ ਨਿਕਲਣਾ ਚਾਹੁੰਦੇ। ਇੱਕ ਅਸੀਂ ਆਪ ਆਪਣੇ ਬੱਚਿਆਂ ਨੂੰ ਸਮਝਾਉਂਦੇ ਨਹੀਂ ਆ, ਉਹਨਾਂ ਨੂੰ ਖੁੱਲੇ ਹੀ ਛੱਡਦੇ ਆ। ਅੱਜ ਇਹ ਫਿਤਰਤ ਬਣ ਗਈ ਆ ਕਿ ਜਿਹੜੇ ਖਾਸ ਕਰਕੇ ਮੈਂ ਮਾਫੀ ਚਾਹੁੰਦਾ ਵਾਂ, ਮ, ਹੋ ਸਕਦਾ ਵੀ ਬੜਾ ਬੁਰਾ ਲੱਗੇ, ਬੀਬੀਆਂ ਜਿਹੜੀਆਂ ਵਾ ਤੇ ਇਹ ਗ- ਕਿਸੇ ਗੱਲ ਨੂੰ ਨਾ ਦੂਜਾ ਬਣਾ ਦਿੰਦੇ, ਮੁੱਦਾ ਬਣਾ ਲੈਂਦੇ। ਪਰ ਅੱਜ ਇਹ ਗੱਲਾਂ ਵੇਖਣ ਜਾ ਰਹੀਆਂ ਵਾ, ਚਾਚੇ ਤਾਏ ਦੇ ਆਖੇ ਨਹੀਂ ਲੱਗਣ ਦੇਣਾ, ਚਾਹੇ ਦੂਜੇ ਦੀ ਉਹਦੀ ਝਿੜਕ ਨਹੀਂ ਮਾਰਨ ਦੇਣੀ। ਪਹਿਲਾਂ ਜਿਹੜੇ ਸੀ ਉਹ ਇਹ ਸਾਰੀਆਂ ਚੀਜ਼ਾਂ ਹੈਗੀਆਂ ਸੀ ਤੇ ਲੋਕ ਜਿਹੜੇ ਬੱਚੇ ਸੀ ਉਹ ਵਿਗੜਦੇ ਨਹੀਂ ਸੀ, ਨਸ਼ਿਆਂ ਤੋਂ, ਇਹਨਾਂ ਚੀਜ਼ਾਂ ਤੋਂ ਬਚੇ ਸੀ। ਪਰ ਅੱਜ ਅੱਜ ਜਿਹੜਾ ਵਾ ਅੱਜ ਬੱਚਿਆਂ ਦੇ ਉੱਤੇ ਆਪਣਿਆਂ ਦੇ ਪਰਦੇ ਪਾਉਣੇ, ਉਹੀ ਚੀਜ਼ਾਂ ਜਿਹੜੀਆਂ ਉਹ ਗਲਤ ਬੰਨੇ ਲੈ ਕੇ ਤੁਰੀਆਂ ਜਾ ਰਹੀਆਂ ਵਾ, ਤੇ ਲੋਕ ਜਿਹੜੇ ਆ ਉਹ ਬੱਚੇ ਜਿਹੜੇ ਉਹ ਨਸ਼ਿਆਂ ਦੇ ਵਿੱਚ ਫਸਦੇ ਜਾ ਰਹੇ ਆ। ਤੇ ਜੇ ਅਸੀਂ ਛੱਡਣਾ ਚਾਹੁੰਦੇ ਆ ਨਸ਼ਿਆਂ ਨੂੰ, ਕੋਈ ਮੁੱਦਾ ਵਾ, ਤੇ ਸਾਨੂੰ ਆਪ ਪਹਿਲਾਂ ਜਾਗਰੂਕ ਹੋਣਾ ਪਊਗਾ, ਸਾਨੂੰ ਆਪ ਹੀ ਛੱਡਣੇ ਪੈਣਗੇ, ਤਾਂ ਹੀ ਅਸੀਂ ਜਿਹੜਾ ਵਾ ਬਚ ਸਕਦੇ ਆ, ਨਹੀਂ ਤੇ ਨਸ਼ਿਆਂ ਤੋਂ ਨਹੀਂ ਬਚਿਆ ਜਾ ਸਕਦਾ।
ਬਾਬਾ ਜੀ, ਇੱਕ ਆਖਰੀ ਸਵਾਲ ਜਿਹੜਾ ਤੁਹਾਨੂੰ ਕਰਨਾ ਰਹਿ ਗਿਆ ਮੇਰੇ ਕੋਲ। ਪੰਜਾਬ ਵਿੱਚ ਬਹੁਤ ਜ਼ਿਆਦਾ ਲੋਕ ਅੱਜ ਜਿਹੜੇ ਸਾਡੇ ਧਰਮ ਪਰਿਵਰਤਨ ਕਰਦੇ ਪਏ ਆ, ਕਿੱਥੇ ਕਮੀ ਹੈ?
ਵੇਖੋ ਵੀਰ ਜੀ, ਮੈਂ ਅਸਲ ਦੇ ਵਿੱਚ ਨਾ ਇੱਕ ਦਾਰਸ਼ਨਿਕ ਲਿਖਦਾ, ਕਹਿੰਦਾ ਹੁੰਦਾ ਵੀ ਜਿਹੜੇ ਦੋ ਵਰਗ ਆ ਨਾ, ਉਹ ਸੰਸਾਰ ਦੁਨੀਆ ਨੂੰ ਆਬਾਦ ਕਰ ਸਕਦੇ ਆ, ਤੇ ਉਹੋ ਹੀ ਦੋ ਵਰਗ ਜਿਹੜੇ ਆ ਨਾ, ਉਹ ਦੁਨੀਆ ਨੂੰ ਬਰਬਾਦ ਕਰ ਸਕਦੇ। ਆਪਾਂ ਗੱਲ ਸਾਰਿਆਂ ਦੀ ਨਹੀਂ ਕਰਦੇ, ਆਪਾਂ ਸਿਰਫ ਭਾਰਤ ਦੀ ਕਰੀਏ, ਖਾਸ ਕਰਕੇ ਪੰਜਾਬ ਦੀ। ਤੇ ਸਾਡਾ ਜਿਹੜਾ ਜਿਹੜਾ ਧਾਰਮਿਕ ਵਰਗ ਤੇ ਰਾਜਨੀਤਿਕ ਵਰਗ ਆ ਨਾ, ਇਹ ਦੋਵੇਂ ਵਰਗ ਹੀ ਆ ਵੀ ਮੈਂ ਦੱਸਦਾ ਵਾਂ ਕਿ ਜਿਹੜੇ ਸੰਸਾਰ ਦੁਨੀਆ ਨੂੰ ਆਬਾਦ ਕਰ ਸਕਦੇ ਤੇ ਦੋਵੇਂ ਬਰਬਾਦ ਕਰ ਸਕਦੇ। ਸਾਡੇ ਦੋਵੇਂ ਜਿਹੜੇ ਵਰਗ ਆ ਉਹ ਫੇਲ ਹੋ ਚੁੱਕੇ ਆ, ਧਾਰਮਿਕ ਵਰਗ ਵੀ ਤੇ ਜਿਹੜਾ ਰਾਜਨੀਤਿਕ ਵਰਗ ਵੀ, ਇਹ ਵੀ ਫੇਲ ਹੋ ਚੁੱਕਾ ਵਾ। ਧਾਰਮਿਕ ਵਰਗ ਵੀ ਇਹ ਕਰਕੇ ਕਿ ਇੱਕ ਅਸੀਂ ਆਪਣਾ ਪ੍ਰਚਾਰ ਵੀ ਨਹੀਂ ਪੂਰਾ ਕਰ ਸਕੇ, ਅਸੀਂ ਸੇਧ ਨਹੀਂ ਦੇ ਸਕੇ, ਕਿਉਂਕਿ ਜੇ ਵੇਖਿਆ ਜਾਵੇ, ਮੈਂ ਸਾਰੇ ਧਰਮਾਂ ਦਾ ਸਤਿਕਾਰ ਕਰਦਾ ਵਾਂ ਤੇ ਸਾਰੇ ਜਿਹੜੇ ਆ ਪਰਮਨੀਕ ਨੇ, ਕਿਉਂਕਿ ਮਨੁੱਖ ਜਿਹੜਾ ਵਾ ਸਾਰੇ ਬਰਾਬਰ ਨੇ। ਪਰ ਮੈਂ ਫਿਰ ਵੀ ਗੱਲ ਕਰਾਂ, ਜਿਹੜਾ ਗੁਰੂ ਸਾਹਿਬਾਨ ਨੇ ਸਾਨੂੰ ਸਿਧਾਂਤ ਦਿੱਤੇ ਆ ਨਾ, ਬੜੇ ਵਧੀਆ ਵਾ। ਇਹ ਨਹੀਂ ਕਿ ਮੈਂ ਸਿੱਖ ਆ, ਮੈਂ ਗੁਰੂ ਸਾਹਿਬ ਦਾ ਬਾਣਾ ਪਾਇਆ ਤੇ ਮੈਂ ਤਾਂ ਕਰਕੇ ਵਡਿਆਈ ਕਰ ਰਿਹਾ, ਨਹੀਂ। ਮੈਂ ਬੜੀਆਂ ਚੀਜ਼ਾਂ ਵੇਖਾਂ, ਮੈਂ ਰਿਲੀਜੀਅਸ ਟੀਚਰ ਦੀ ਸਟੱਡੀ ਕੀਤੀ ਆਰਮੀ ਦੇ ਵਿੱਚ ਰਹਿ ਕੇ, ਤੇ ਮੈਂ ਉੱਥੇ ਇਹ ਚੀਜ਼ਾਂ ਵੇਖੀਆਂ ਵੀ ਹਰ ਥਾਂ ਦੇ ਉੱਤੇ ਕਈ ਦਾਅਵਾ ਕਰਦੇ, ਕਈ ਦੂਜੇ ਕਰਦੇ ਹੁੰਦੀਆਂ, ਪਰ ਕੀ ਆ ਕਿ ਸਿੱਖ ਧਰਮ ਨੇ ਨਾ ਕਿਤੇ ਦਾਅਵਾ ਕੀਤਾ ਨਾ ਦੂਜੇ ਨੇ। ਗੁਰੂ ਸਾਹਿਬਾਨ ਨੇ ਬਿਲਕੁਲ ਸਿੱਧਾ ਸਪਸ਼ਟ ਤੇ ਸਿੰਪਲ ਜਿਹਾ ਜੀਵਨ ਦੱਸਿਆ ਤੇ ਬੜਾ ਹੀ ਵਧੀਆ ਸਿਧਾਂਤ ਦੱਸਿਆ। ਫਿਰ ਗਰੀਬ ਦੀ ਗੱਲ ਕੀਤੀ, ਕਿਸੇ ਵੀ ਧਰਮ ਨੇ ਗਰੀਬ ਦੀ ਗੱਲ ਨਹੀਂ ਕੀਤੀ, ਪਰ ਬਾਬੇ ਨਾਨਕ ਨੇ ਗਰੀਬ ਦੀ ਗੱਲ ਕੀਤੀ। ਨੀਚਾ ਅੰਦਰ ਨੀਚ ਜਾਤ ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਧ ਵੱਡਿਆਂ ਸਿਉ ਕੇ ਰੀਸ, ਜਿੱਥੇ ਨੀਚ ਸਮਾਲੀਆਂ ਤਿੱਥੇ ਨਜ਼ਰ ਤੇਰੀ ਬਖਸ਼ੀਸ। ਗੁਰੂ ਰਾਮਦਾਸ ਸਾਹਿਬ ਕਹਿੰਦੇ ਗਰੀਬਾਂ ਉੱਪਰ ਜੇ ਖਿੱਜੇ ਦਾੜੀ, ਪਾਰ ਬ੍ਰਹਮ ਸਾਗਰ ਮੈਂ ਸਾੜੀ, ਕਿ ਅਕਾਲ ਪੁਰਖ ਵਾਹਿਗੁਰੂ ਅੱਗ ਲੱਗ ਜੇ ਉਹ ਦਾੜੇ ਨੇ ਜਿਹੜੀ ਗਰੀਬ ਤੇ ਹਿੱਲਦੀ ਆ ਗੁੱਸਾ ਕਰਕੇ। ਤੇ ਇਹਨਾਂ ਨੇ ਗਰੀਬ ਦੀ ਵੀ ਗੱਲ ਕੀਤੀ, ਹਰ ਵਰਗ ਦੇ ਵਿੱਚ, ਸਾਇੰਸ ਦੀ ਵੀ, ਹਰ ਥਾਂ ਤੇ। ਤੇ ਸਾਨੂੰ ਜਿਹੜਾ ਵਾ ਦਰਅਸਲ ਜਿਹੜਾ ਵਾ ਆਪਣਾ ਧਰਮ ਛੱਡ ਕੇ ਦੂਜੇ ਧਰਮ 'ਚ ਗ੍ਰਹਿਣ ਨਹੀਂ ਕਰਨਾ ਚਾਹੀਦਾ। ਹੁਣ ਜੇ ਕੋਈ ਇੱਕ ਨਾਰਮਲ ਗੱਲ ਹੈ ਵੀ ਕੋਈ ਤੂਤ ਆ, ਉਹਨੂੰ ਜੇ ਸੇਬ ਲੱਗਣ ਦੇ ਤਾਂ ਉਹਨੂੰ ਤੂਤ ਤਾਂ ਨਹੀਂ ਕਿਹਾ ਜਾ ਸਕਦਾ ਨਾ, ਸੇਬ ਦਾ ਬੂਟਾ ਕਵਾਂਗੇ ਨਾ। ਹੁਣ ਅਸੀਂ ਪਹਿਰਾਵੇ ਤੇ ਸਿੱਖਾਂ ਵਾਲੇ ਆ, ਪਰ ਅਸੀਂ ਭਟਕਦੇ ਥਾਂ ਥਾਂ ਦੇ ਉੱਤੇ ਆ। ਕੋਈ ਡੇਰਿਆਂ ਤੇ ਜਾਂਦਾ, ਕੋਈ ਮਜ਼ਾਰਾਂ ਦੇ ਮੱਥੇ ਟੇਕਦਾ ਵਾ, ਚਾਦਰਾਂ ਚੜਾਉਂਦਾ, ਦੀਵੇ ਜਗਾਉਂਦਾ। ਦੇਖੋ, ਅਸੀਂ ਅੱਜ ਜਿਹੜਾ ਵਾ ਗੁਰੂ ਸਾਹਿਬਾਨ ਨੂੰ ਜੋ ਤਲਾਂਜਲੀ ਦਿੱਤੀ ਆ, ਤੇ ਗੁਰੂ ਸਾਹਿਬਾਨ ਵੀ ਜਿਹੜੇ ਵਾ ਸਾਨੂੰ ਉਹ ਪਿੱਛਾ ਦਿੰਦੇ ਨੇ। ਗੁਰੂ ਸਾਹਿਬਾਨ ਗੁਰੂ ਅਮਰਦਾਸ ਸਾਹਿਬ ਕਹਿੰਦੇ, ਜਿੰਨਾ ਗੁਰ ਗੋਪਿਆ ਆਪਣਾ ਤੇ ਨਰ ਬਰਿਆਰੀ, ਹਰ ਜੀਉ ਤਿਨ ਕਾ ਦਰਸ਼ਨ ਨਾ ਕਰੂੰ ਪਾਪਿਸ਼ਟ ਹਥਿਆਰੀ, ਘਰ ਘਰ ਫਿਰੇ ਕਸੁੱਧ ਮਨ ਜੋ ਧਰ ਕਟਨਾਰੀ। ਕਹਿੰਦੇ ਵੀ ਬੁਰੇ ਆ ਲੋਕ ਜਿਨ੍ਹਾਂ ਨੇ ਆਪਣੇ ਧਾਰਮਿਕ ਆਗੂ ਨੂੰ, ਰਹਿਬਰ ਨੂੰ ਛਪਾ ਦਿੱਤਾ ਵਾ।
ਤੇ ਹੇ ਅਕਾਲ ਪੁਰਖ ਵਾਹਿਗੁਰੂ, ਮੈਨੂੰ ਭੁੱਲ ਕੇ ਵੀ ਇਹੋ ਜਿਹੇ ਲੋਕਾਂ ਦੇ ਦਰਸ਼ਨ ਨਾ ਕਰਾਵੀਂ। ਆਂਦੇ ਥਾਂ ਥਾਂ ਤੇ ਇਸ ਤਰ੍ਹਾਂ ਘੁੰਮ ਰਿਹਾ ਜਿਵੇਂ ਕੋਈ ਮਾੜੇ ਅਹ, ਲੱਛਣਾਂ ਵਾਲੀ ਇਸਤਰੀ ਘੁੰਮਦੀ ਆ। ਸੋ ਜਿਹੜਾ ਵਾ ਸਾਨੂੰ ਆਪਣੇ ਧਰਮ ਦੇ ਵਿੱਚ ਪਰਪੱਕ ਹੋਣਾ ਚਾਹੀਦਾ। ਕਿਤੇ ਨਾ ਕਿਤੇ ਜਿਹੜੀ ਕਮੀ ਆ, ਉਹ ਸਾਡੇ ਰਾਜਨੀਤਿਕ ਤੇ ਜਿਹੜਾ ਵਾ ਧਾਰਮਿਕ ਦੋਵਾਂ ਵਰਗਾਂ ਦੇ ਵਿੱਚ ਹੀ ਕਮੀ ਰਹੀ ਆ, ਜਿਹਦਾ ਕਰਕੇ ਲੋਕ ਜਿਹੜੇ ਆ ਆਪਣੇ ਛੱਡ ਕੇ ਦੂਜੇ ਬੰਨੇ ਧਰਮ ਪਰਿਵਰਤਨਾਂ ਦੇ ਵਿੱਚ ਜਾ ਰਹੇ ਆ। ਜੇ ਧਾਰਮਿਕ ਵਰਗ ਨੂੰ ਖਾਸ ਕਰਕੇ ਤੇ ਜਿਹੜਾ ਵਾ ਉਹ ਬਣਾਉਣਾ ਚਾਹੀਦਾ ਕਿ ਪ੍ਰਚਾਰ ਕਰਨਾ ਚਾਹੀਦਾ ਗੁਰੂ ਸਾਹਿਬਾਨ ਦੀ ਬਾਣੀ ਦਾ, ਜਿਹੜਾ ਵਾ ਅਮ, ਬਿਲਕੁਲ ਨਿਰੋਲ ਪ੍ਰਚਾਰ ਕਰਨਾ ਚਾਹੀਦਾ। ਗੁਰੂ ਸਾਹਿਬ ਦਾ ਬਚਨ, ਕਿਆ ਭਵੀਏ ਕਿਆ ਢੂੰਢ ਕੇ ਗੁਰ ਸ਼ਬਦ ਦਿਖਾਇਆ, ਕਿ ਬਾਹਰੋਂ ਖੋਜ ਭਾਲ ਕੀ ਕਰਦੇ, ਕਿਉਂ ਭਟਕ ਰਿਹਾ ਜੇ ਗੁਰੂ ਦਾ ਸ਼ਬਦ ਸੇਧ ਦਿੰਦਾ। ਮੈਂ ਇੱਕ ਗੱਲ ਹੋਰ ਤੁਹਾਨੂੰ ਦੱਸਾਂ, ਮੈਂ ਮੈਂ ਬੇਨਤੀ ਕਰਦਾ ਵਾਂ, ਕੋਈ ਮਨੁੱਖ ਚਾਹੇ ਥੋੜਾ ਪੜ੍ਹਿਆ, ਦੋ ਚਾਰ ਕਲਾਸਾਂ ਹੀ, ਜੇ ਉਹ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਬਾਣੀ ਨੂੰ ਅਰਥਾਂ ਨਾਲ ਪੜ੍ਹ ਲੈਣਾ, ਤੇ ਮੈਂ ਸਮਝਦਾ ਕਿ ਉਹਦੇ ਨਾਲੋਂ ਸਿਆਣਾ ਮਨੁੱਖ ਨਹੀਂ ਕੋਈ ਬਣ ਸਕਦਾ, ਕਿਉਂਕਿ ਇੰਨਾ ਕੁ ਜ਼ਿਆਦਾ ਗਿਆਨ ਆ, ਇੰਨਾ ਕੁ ਹਰ ਮਤਲਬ ਖੇਤਰ ਦੇ ਵਿੱਚ। ਜਿੱਥੇ ਆਤਮਿਕ ਤੌਰ ਦੀ ਗੱਲ ਕੀਤੀ ਆ ਗੁਰੂ ਸਾਹਿਬਾਨ ਨੇ, ਉੱਥੇ ਦੁਨਿਆਵੀ ਗੱਲ ਵੀ ਬੜੀ ਕੀਤੀ ਆ, ਸਮਝਾਇਆ ਵਾ ਵੀ ਜੇ ਤੁਸੀਂ ਇਸ ਤਰ੍ਹਾਂ ਕਰੋਗੇ ਇਸ ਤਰ੍ਹਾਂ ਹੋ ਸਕਦਾ, ਇਸ ਤਰ੍ਹਾਂ ਕਰੋਗੇ ਇਸ ਤਰ੍ਹਾਂ ਹੋ ਸਕਦਾ। ਬਹੁਤ ਹੀ ਕਾਬਲੇ ਤਾਰੀਫ ਪ੍ਰਮਾਣ ਆ ਤੇ ਸਾਨੂੰ ਜਿਹੜਾ ਵਾ ਜੀਵਨ ਬਦਲਾਵ ਹੋ ਸਕਦਾ।
ਬਹੁਤ ਬਹੁਤ ਧੰਨਵਾਦ ਬਾਬਾ ਜੀ। ਤਾਂ ਇਹ ਸਨ ਭਾਈ ਸਾਹਿਬ ਭਾਈ ਪਰਮਜੀਤ ਸਿੰਘ ਮਹਾਂਕਾਲ ਤੇ ਨਾਲ ਸਾਡੇ ਪਿੰਡ ਵਾਸੀ, ਜਿਨ੍ਹਾਂ ਨਾਲ ਗੱਲਬਾਤ ਕੀਤੀ, ਅੱਜ ਚਰਚਾਵਾਂ ਕੀਤੀਆਂ, ਵਿਸ਼ੇ ਸਨ, ਖਿਆਲ ਸਨ, ਸਾਰੇ ਹਰ ਇੱਕ ਦੇ ਜਜ਼ਬਾਤ ਸਨ। ਅੱਜ ਉਹ ਚਰਚਾਵਾਂ ਤੁਹਾਡੇ ਦਾ ਸਾਹਮਣੇ ਲੈ ਕੇ ਆਂਦੀਆਂ ਵਾ, ਤਾਂ ਜੋ ਜਿਹੜੀਆਂ ਸਾਡੇ ਦਰਸ਼ਕ ਦੇਖਦੇ ਪਏ ਆ ਉਹਨਾਂ ਤੱਕ ਗੱਲ ਪਹੁੰਚ ਸਕੇ ਇਸ ਅੱਜ ਦੀ ਡੇਟ 'ਚ। ਅੱਜ ਕਿਉਂਕਿ ਚੋਣ ਪ੍ਰਚਾਰ ਸ਼ੁਰੂ ਹੋ ਚੁੱਕਿਆ ਵਾ, ਲੋਕ ਆਪਣੇ ਚੋਣਾਂ ਨੂੰ ਲੈ ਕੇ ਹਰੇਕ ਹਲਕੇ ਵਿੱਚ ਪਹੁੰਚਣਗੇ ਤੇ ਲੋਕਾਂ ਦੇ ਝੂਠੇ ਵਾਅਦੇ ਵੀ ਕਰਨਗੇ, ਲੇਕਿਨ ਲੋਕ ਕਿੰਨੇ ਕੁ ਸਿਆਣੇ ਆ ਇਹ ਤੇ ਆਉਣ ਸਮੇਂ ਦੱਸੇਗਾ। ਸਾਡੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ, ਸਾਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਕੁਲਦੀਪ ਸਿੰਘ ਦੀਪਾ, ਖਬਰ ਹੁਣ ਤੱਕ ਚੈਨਲ, ਤਰਨਤਾਰਨ।